ਪੰਜ ਮਹੀਨਿਆਂ ਤੋਂ ਲਾਪਤਾ ਹੋਈਆਂ ਮਾਵਾਂ ਧੀਆਂ ਦਾ ਕੁਝ ਪਤਾ ਨਹੀਂ ਲੱਗ ਸਕਿਆ। ਪੇਕੇ ਪਰਿਵਾਰ ਨੇ ਸਹੁਰਿਆਂ ਦੇ ਨਾਲ ਰਾਜੀਨਾਮਾ ਕਰਕੇ ਆਪਣੀ ਧੀ ਤੋਰ ਦਿੱਤੀ ਸੀ, ਕਿ ਉਸ ਤੋਂ ਬਾਅਦ ਸਹੁਰਿਆਂ ਨੇ ਧੀ ਦਾ ਕਤਲ ਕਰ ਦਿੱਤਾ ਜਾਂ ਕਿੱਥੇ ਲੁਕਾ ਛਪਾ ਦਿੱਤੀ, ਇਸ ਦਾ ਕੁਝ ਪਤਾ ਨਹੀਂ ਲੱਗਿਆ। ਪਹਿਲਾ ਪੱਖ ਆ ਉਹ ਤੁਹਾਡੇ ਸਾਹਮਣੇ ਲਿਆਉਂਗਾ। ਖਿੱਚ ਕੇ ਆ ਜਾ ਮੇਰਾ ਵੀਰ, ਲਿਆ ਮਾੜਾ ਜਿਹਾ ਖਿੱਚੀ ਆ।
ਇਹਨੇ ਨੀਂਦ ਵਾਲੀਆਂ ਗੋਲੀਆਂ ਪਾਤੀਆਂ, ਸਪਰੇਅ ਮਾਰ ਦਿੱਤੀ, ਸਾਨੂੰ ਕੋਈ ਪਤਾ ਨਹੀਂ।
ਹੂੰ
ਅਸੀਂ ਜਦੋਂ ਸਵੇਰ ਨੂੰ ਸੁੱਤੇ ਉੱਠੇ ਆ, ਮੇਰੀ ਲੜਕੀ ਬੋਲਦੀ ਨਹੀਂ, ਨਾ ਉਹਨੂੰ ਸੁਣਦਾ ਨਾ ਉਹ ਬੋਲਦੀ ਆ।
ਹੂੰ ਹੂੰ ਹੂੰ
ਉਹ ਉੱਪਰੋਂ ਆਈ ਆ ਉਤਰ ਕੇ, ਤੇ ਜਦੋਂ ਉਹਨੇ ਵੇਖਿਆ ਇਹਦਾ ਸਮਾਨ ਜਿਹੜਾ ਸੀ ਉਹ ਡਰਾਇੰਗ ਰੂਮ ਦੇ ਬੂਹੇ ਗਾੜੀ ਪਿਆ ਸੀਗਾ, ਉਹਨੇ ਚੀਕਾਂ ਮਾਰਨੀਆਂ ਚਾਲੂ ਕਰਤੀਆਂ। ਅਸੀਂ ਉੱਠ ਕੇ ਦਵਾ ਦਵ ਵੇਖਿਆ, ਅਸੀਂ ਆਂਢ ਗੁਆਂਢ ਇਕੱਠਾ ਕੀਤਾ ਵਾ।
ਸਰ, ਅਸੀਂ ਲਿਖਾ ਕੇ ਲਿਆਂਦਾ ਵਾ ਵੀ ਲੜਕੀ ਟੱਚ ਫੋਨ ਨਹੀਂ ਆਪਣੀ ਜ- ਰੱਖ ਸਕਦੀ ਵਿੱਚ।
ਹੂੰ ਹੂੰ
ਅਸੀਂ ਉੱਥੋਂ ਮਹਿਲਾ ਮੰਡਲ ਅ, ਪੁਲਿਸ ਲਾਈਨ ਦੇ ਵਿੱਚੋਂ ਵੀ।
ਟੱਚ ਫੋਨ ਕਿਉਂ ਨਹੀਂ ਰੱਖ ਸਕਦੀ?
ਨਹੀਂ ਸਰ, ਉਹ ਮਨਾ ਕੀਤਾ ਮੈਡਮ ਨੇ।
ਬੰਦੇ ਆਏ ਕਾਫੀ, ਸਾਨੂੰ ਵੀ ਨਾ ਬੁਲਾਇਆ।
ਹੂੰ ਹੂੰ
ਉਹ ਬੜਾ ਗਲਤ ਬੋਲਦੇ ਸੀ ਕਿ ਆਉਂਦੇ ਕਹਿੰਦੇ ਆ ਇੱਥੇ ਲਾਉਣ ਲਈ ਸੀ, ਇੱਥੇ ਪਲਕ ਲਾਈ ਸੀ ਨਾ ਜੀ। ਕਹਿੰਦੇ ਆ ਟੋਆ ਵੱਜਾ ਇੱਥੇ ਨਾ ਲੜਕੀ ਨੱਪੀ ਆ।
ਨੰਗਲੀ ਕਲਾਂ ਪਿੰਡ ਆ ਇਹ ਸ਼੍ਰੀ ਅੰਮ੍ਰਿਤਸਰ ਸਾਹਿਬ ਜ਼ਿਲ੍ਹੇ ਦੇ ਵਿੱਚ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਆ ਤੁਹਾਡਾ ਜੀ?
ਪਰਮਜੀਤ ਸਿੰਘ ਜੀ।
ਕੀ ਮਸਲਾ ਜਿਹੜਾ ਅ, ਤੁਹਾਡੇ ਬ੍ਰਦਰ ਦੀ ਜਿਹੜੀ ਮੈਰਿਜ ਆ ਕਦੋਂ ਹੋਈ ਸੀ? ਬ੍ਰਦਰ ਸੀ ਤੁਹਾਡਾ, ਕੀ ਨਾਮ ਸੀ ਉਹਦਾ?
ਹਾਂਜੀ ਸਰ, ਬ੍ਰਦਰ ਬਲਜੀਤ ਸਿੰਘ ਜੀ।
ਹੁਣ ਕਿੱਥੇ ਹੋ ਇਸ ਵੇਲੇ?
ਉਹ ਪੁਰਤਗਾਲ ਦੇ ਵਿੱਚ ਹੈ ਜੀ।
ਕਿੰਨਾ ਟਾਈਮ ਹੋ ਗਿਆ ਗਏ ਨੂੰ ਜੀ?
ਉਹਨੂੰ ਛੇ ਸਾਲ ਹੋ ਗਏ ਫਿਰ।
ਛੇ ਸਾਲ ਹੋ ਗਏ।
ਜੀ ਸਰ।
ਤੇ ਵਿਆਹ ਤੋਂ ਕਿੰਨਾ ਟਾਈਮ ਬਾਅਦ ਉਹ ਚਲਿਆ ਗਿਆ ਸੀ?
ਵਿਆਹ ਤੋਂ ਦੂ ਵੀਹ ਇੱਕ ਮਹੀਨਾ ਡੇਢ ਇੱਕ ਮਹੀਨਾ ਸਤਾਈ ਦਿਨ ਬਾਅਦ ਮੇਰਾ ਬ੍ਰਦਰ ਤੀਸਰੇ ਮਹੀਨੇ 'ਚ ਉੱਥੇ ਬਾਹਰ ਚਲਾ ਗਿਆ।
ਉਸ ਤੋਂ ਬਾਅਦ ਹੁਣ ਤੱਕ ਵਾਪਸ ਨਹੀਂ ਆਇਆ, ਛੇ ਸਾਲ ਦਾ ਸਮਾਂ ਹੋ।
ਨਹੀਂ ਸਰ, ਬਿਲਕੁਲ ਨਹੀਂ। ਹਾਂਜੀ ਸਰ।
ਅੱਛਾ, ਵਿਆਹ ਤੋਂ ਕਿੰਨਾ ਇੱਕ ਮਹੀਨਾ ਤੇ ਸਤਾਈ ਦਿਨਾਂ ਬਾਅਦ ਉਹ ਗਿਆ, ਠੀਕ ਆ।
ਹਾਂਜੀ ਹਾਂਜੀ
ਉਸ ਤੋਂ ਪਹਿਲਾਂ ਜਿਹੜੀ ਅ, ਤੁਹਾਡੇ ਵੀਰ ਦੇ ਘਰ ਵਾਲੀ ਸੀਗੀ, ਠੀਕ ਆ, ਇੱਥੇ ਕਿੰਨਾ ਟਾਈਮ ਰਹੀ ਆ?
ਜੀ ਸਰ। ਉਹ ਜੀ ਇੱਕ ਮਹੀਨਾ ਸਤਾਈ ਦਿਨ ਹੀ ਮੇਰੇ ਘਰ ਰਹੀ ਆ।
ਹੂੰ
ਉਸ ਤੋਂ ਬਾਅਦ ਮੇਰੇ ਡੈਡੀ ਦੀ ਡੈਥ ਹੋਈ ਆ ਤੇ ਸੱਤ ਕੁ ਦਿਨ ਅੱਠ ਦਿਨ ਘਰੇ ਰਹੀ ਆ ਬਸ ਇੱਥੇ ਆਣ।
ਜਦੋਂ ਇੱਥੇ ਦੋਨੇ ਜੀ ਰਹਿੰਦੇ ਸੀ, ਤੁਹਾਡਾ ਬ੍ਰਦਰ ਤੇ ਉਹ ਲੜਕੀ, ਉਦੋਂ ਕਦੇ ਕੋਈ ਲੜਾਈ ਝਗੜਾ ਹੋਇਆ ਸੀ?
ਹਾਂਜੀ ਹਾਂਜੀ ਹਾਂਜੀ। ਨਹੀਂ ਸਰ, ਉਹਦੇ ਨਾਲ ਲੜਾਈ ਝਗੜਾ ਨਹੀਂ ਪਹਿਲੋਂ ਕੀਤਾ, ਬਾਅਦ ਦੇ ਵਿੱਚ ਲੜਾਈ ਝਗੜਾ ਇਹਨਾਂ ਦਾ ਚਾਲੂ ਹੋਇਆ ਵਾ, ਮਤਲਬ ਕਿ ਬੋਲ ਚਾਲ ਜਿਹੜਾ ਇਹਨਾਂ ਦਾ।
ਹੂੰ ਜੀ।
ਹਾਂ, ਤੇ ਉਸ ਤੋਂ ਬਾਅਦ ਆ ਮੇਰੇ ਡੈਡੀ ਦੀ ਪੰਦਰਾਂ ਦਿਨਾਂ ਬਾਅਦ ਡੈਥ ਹੋ ਗਈ ਆ ਤੇ ਇਹ ਕੁੜੀ ਲੜਕੀ ਆਈ ਆ ਨਾਨੀ ਨਾਲ, ਨਾ ਮਾਂ ਆਏ, ਤੇ ਇਹਨਾਂ ਨੇ ਭੋਗ ਪਾ ਕੇ ਤੇ ਰਾਤ ਨੂੰ ਕੱਲੀਆਂ ਹੀ ਘਰੋਂ ਜਾਣ ਲੱਗਿਆ ਸੀ।
ਹੂੰ
ਖਾਨਦਾਨੀ ਬੰਦੇ ਆ ਅਸੀਂ, ਇਹਨਾਂ ਨੂੰ ਕਿਹਾ, ਮਨਾ ਕੀਤਾ ਵੀ ਲੜਕੀ ਨੂੰ ਨਹੀਂ ਕੱਲੀ ਨੂੰ ਜਾਣ ਦੇਣਾ।
ਹੂੰ
ਫਿਰ ਇਹਨਾਂ ਦੀ ਮਾਤਾ ਆਏ ਆ, ਉਹ ਲੈ ਕੇ ਗਏ ਆ ਲੜਕੀ ਨੂੰ ਆਣ ਕੇ ਨਾਨਾ।
ਜੀ ਜੀ
ਉਹ ਤੋਂ ਬਾਅਦ ਆ ਮੁੜ ਕੇ ਸਾ ਉੱਥੇ ਡੇਢ ਸਾਲ ਆਪਣੇ ਪੇਕੇ ਘਰ ਦੇ ਵਿੱਚ ਰਹਿੰਦੀ ਰਹੀ। ਉੱਥੋਂ ਮੁੜ ਕੇ ਜਦੋਂ ਅਸੀਂ ਰਾਜੀਨਾਮਾ ਕਰਕੇ ਇਹਨਾਂ ਨੇ ਦਰਖਾਸਤ ਦਿੱਤੀ ਵੀ ਸਾਡੇ ਨਾਲ ਫਰੋਡ ਕੀਤਾ ਇਹਨਾਂ ਨੇ ਮੇਰੇ ਬ੍ਰਦਰ ਦੇ ਨਾਲ, ਭੂਆ ਨੇ ਰਿਸ਼ਤਾ ਕਰਾਇਆ ਜੇ ਪੁਰਤਗਾਲੋਂ, ਤੇ ਫਾਦਰ ਜਿਹੜਾ ਵਾ ਉਹ ਵੀ ਹੁਣ ਵਿੱਚ ਨਹੀਂ ਆਉਂਦਾ, ਕੁਲਵੰਤ ਸਿੰਘ ਉਹਦਾ ਨਾਂ ਆ ਤੇ ਮਾਂ ਦਾ ਨਾਂ ਕਮਲਜੀਤ ਕੌਰ ਆ, ਪਿੰਡ ਖੋਜੇਵਾਲ।
ਹੂੰ ਹੂੰ ਹੂੰ
ਉੱਥੋਂ ਰਿਸ਼ਤਾ ਕੀਤਾ ਵਾ ਤੇ ਕੁੜੀਆਂ ਨਿਕਲੀਆਂ ਮੋਠਾਂ ਵਾਲੀ ਦੀਆਂ।
ਹੂੰ
ਇਹਨਾਂ ਨੇ ਸਾਡੇ ਨਾਲ ਮਤਲਬ ਕਿ ਮੇਰੇ ਬ੍ਰਦਰ ਦੇ ਨਾਲ ਫਰੋਡ ਖੇਡਿਆ।
ਜਦੋਂ ਤੁਹਾਡਾ ਬ੍ਰਦਰ ਬਾਹਰ ਚਲਾ ਗਿਆ ਤੇ ਉਹ ਲੜਕੀ ਆਪਣੇ ਪੇਕੇ ਚਲੀ ਗਈ, ਉਹ ਉੱਥੇ ਰਹਿਣ ਲੱਗ ਗਈ, ਉਹ ਉੱਥੇ ਚਲਾ ਗਿਆ, ਤੁਸੀਂ ਆਪਦੇ ਘਰੇ ਹੋ।
ਜੀ ਸਰ। ਆਪਦੇ ਘਰੇ।
ਫਿਰ ਰਾਜੀਨਾਮਾ ਕਿਹੜੀ ਗੱਲ ਦਾ ਕੀਤਾ ਤੁਸੀਂ?
ਇਹਨਾਂ ਨੇ ਸਰ ਕਿਹਾ ਵੀ ਮਤਲਬ ਕਿ ਲੜਕੀ ਨੂੰ ਇਹ ਲੈ ਕੇ ਨਹੀਂ ਜਾਂਦੇ। ਅਸੀਂ ਦਰਖਾਸਤ ਦਿੱਤੀ ਵੀ ਸਾਡਾ ਮਤਲਬ ਕਿ ਇਹਨਾਂ ਨੇ ਬੱਚਾ ਹੋਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਮਹਿਲਾ ਮੰਡਲ ਦੇ ਵਿੱਚ ਦਰਖਾਸਤ ਦੇ ਦਿੱਤੀ ਅ, ਅ, ਕਪੂਰਥਲੇ। ਉਸ ਤੋਂ ਬਾਅਦ ਅਸੀਂ ਲੈਣ ਜਾਂਦੇ ਰਹੇ ਤੇ ਇਹ ਕਹਿੰਦੇ ਵੀ ਲੜਕੀ ਨੂੰ ਲੈ ਕੇ, ਫਿਰ ਪੁਲਿਸ ਲੈਣ ਦੇ ਵਿੱਚ ਇਹਨਾਂ ਨੇ ਦਰਖਾਸਤ ਦਿੱਤੀ ਸਾਡੇ ਤੇ।
ਕਾਹਦੀ ਦਰਖਾਸਤ ਕਾਹਦੀ ਦਿੱਤੀ ਸੀ?
ਇਹ ਦਾਜ ਦਹੇਜ ਦਾ ਪਰਚਾ ਪਾਇਆ ਇਹਨਾਂ ਨੇ ਵੀ ਮਤਲਬ ਕਿ ਤੁਹਾਡੇ ਤੇ ਅਸੀਂ ਦਾਜ ਮੰਗਦੇ ਉਹ ਜੇ ਆ। ਮੈਡਮ ਨਾਲ ਰਾਜੀਨਾਮਾ ਕਰਕੇ, ਰਾਜੀਨਾਮਾ ਕਰਨ ਤੋਂ ਬਾਅਦ ਚ ਅਸੀਂ ਘਰੋਂ ਜਾ ਕੇ ਨੇ- ਮੇਰੇ ਮੋਹਤਵਾਰ ਬੰਦੇ ਗਏ ਆ, ਰਾਜੀਨਾਮਾ ਕਰਕੇ ਰਾਤ ਨੂੰ ਲੜਕੀ ਨੂੰ ਲੈ ਕੇ ਆਏ ਅਠਾਰਾਂ ਤਰੀਕ ਨੂੰ ਤੇ ਅਠਾਰਾਂ ਤੋਂ ਬਾਅਦ ਚ ਤੀਸਰੇ ਦਿਨ ਸਾਨੂੰ ਸਪਰੇਅ ਮਾਰ ਕੇ ਤੇ ਰਾਤ ਨੂੰ ਇੱਥੋਂ ਗਹਿਣਾ ਗੱਟਾ ਲੈ ਕੇ ਤੇ ਗਾਇਬ ਹੋ ਗਈ। ਸੀਸੀਟੀਵੀ ਕੈਮਰਿਆਂ ਦੇ ਵਿੱਚ ਅਸੀਂ ਦੇ ਦਿੱਤੀ। ਹਾਂਜੀ।
ਅਠਾਰਾਂ ਸਤੰਬਰ ਨੂੰ ਇਹ ਰਾਜੀਨਾਮਾ ਕਰਕੇ ਜਿਹੜਾ ਹੈਗਾ ਉਸ ਲੜਕੀ ਨੂੰ ਆਪਣੇ ਇੱਥੇ ਪਰਿਵਾਰ ਦੇ ਵਿੱਚ ਲਿਆਉਂਦੇ ਆ ਤੇ ਜਿਹੜਾ ਇਹਦਾ ਬ੍ਰਦਰ ਆ ਉਹ ਤਾਂ ਤ- ਅਹ ਹਜੇ ਜਿਹੜਾ ਹੈਗਾ ਪੁਰਤਗਾਲ ਸੀਗਾ। ਰਾਜੀਨਾਮਾ ਕੀਤਾ, ਜਿਹੜਾ ਤੁਹਾਡੇ ਤੇ ਦਾਜ ਦਾ ਪਰਚਾ ਸੀਗਾ, ਉਹਦੇ ਵਿੱਚ ਜਿਹੜਾ ਰਾਜੀਨਾਮਾ ਹੋਇਆ, ਕੀ ਇਹ ਸਿੱਧ ਹੋ ਗਿਆ ਸੀ ਵੀ ਤੁਸੀਂ ਦਾਜ ਮੰਗਦੇ ਹੋ?
ਹਾਂਜੀ। ਨਹੀਂ ਸਰ, ਬਿਲਕੁਲ ਹਾਂ, ਸਹੀ ਕਰਕੇ ਮੈਡਮ ਨੇ ਕਿਹਾ ਵੀ ਨਹੀਂ ਕੋਈ ਦਾਜ ਦਹੇਜ ਵਾਲਾ ਦੇ ਵਿੱਚ।
ਇਹ ਰਾਜੀਨਾਮਾ?
ਹਾਂ, ਰਾਜੀਨਾਮਾ ਆ ਵੇਖੋ ਮਹਿਲਾ ਮੰਡਲ ਦੇ ਵਿੱਚ।
ਇਹ ਰਾਜੀਨਾਮਾ ਜਿਹੜਾ ਹੈਗਾ, ਤਰੀਕ ਆ ਜਿਹੜੀ ਉਹਦੇ ਉੱਪਰ ਲਿਖੀ ਹੋਈ ਹੈ ਤੇਈ ਸੱਤ ਤੇ ਦੋ ਹਜ਼ਾਰ ਚੌਵੀ ਦੇ ਵਿੱਚ। ਇਹਦੇ ਵਿੱਚ ਜਿਹੜਾ ਇਹ ਰਾਜੀਨਾਮੇ ਦੀ ਲਿਖਤ ਆ, ਜਿਹਦੇ ਵਿੱਚ ਬਕਾਇਦਾ ਇਹ ਚੀਜ਼ ਲਿਖੀ ਗਈ ਆ, ਮੈਂ ਤੁਹਾਨੂੰ ਦੱਸ ਦਿੰਨਾ ਕਿ ਹਰਲੀਨ ਕੌਰ ਪਤਰੀ ਪਤਨੀ ਬਲਜੀਤ ਸਿੰਘ ਪੁੱਤਰੀ ਕੁਲਵੰਤ ਸਿੰਘ ਵਾਸੀ ਮੋਠਾਂਵਾਲ, ਥਾਣਾ ਸੁਲਤਾਨਪੁਰ ਲੋਧੀ। ਉੱਥੇ ਇਹ ਰਾਜੀਨਾਮਾ ਇਹਨਾਂ ਦਾ ਹੋਇਆ ਕਿ ਜਿਹੜੇ ਦੋਨੇ ਪਰਿਵਾਰ ਆ ਇਹ ਰਲ ਮਿਲ ਕੇ ਰਹਿਣਗੇ। ਜਿਹੜੇ ਏਦੂ ਪਹਿਲਾਂ ਇਹਨਾਂ ਦੀਆਂ ਆਪਸ ਦੇ ਵਿੱਚ ਕੋਈ ਗੱਲਾਂ ਬਾਤਾਂ ਹੋਈਆਂ, ਉਹਨਾਂ ਦੇ ਕੋਈ ਤਾਨੇ ਮਿਹਨੇ ਮਿਹਣੇ ਆ ਜਿਹੜੇ ਉਹ ਨਹੀਂ ਦਿੱਤੇ ਜਾਣਗੇ। ਠੀਕ ਆ। ਉੱਥੇ ਜਦੋਂ ਤੁਹਾਡਾ ਰਾਜੀਨਾਮਾ ਹੋਇਆ, ਕੌਣ ਕੌਣ ਗਿਆ ਸੀ ਤੁਹਾਡੇ ਨਾਲ? ਇੱਥੋਂ ਪਿੰਡੋਂ ਗਏ ਸੀ ਬੰਦੇ?
ਹਾਂਜੀ ਸਰ, ਦੋ ਮੇਰੇ ਅ, ਪੰਚਾਇਤ ਵੀ ਜਾਂਦੀ ਰਹੀ ਉੱਥੇ। ਹਾਂ।
ਰਹੇ?
ਹਾਂ, ਤੇ ਮੋਤਵਾਰ ਬੰਦੇ ਗਏ ਆ ਮੇਰੇ, ਉਹ ਤਾਏ ਸੂਬੇ ਦਾ ਰਿਟਾਇਰਮੈਂਟ, ਉਹਨਾਂ ਨੂੰ ਲਿਖਾ ਕੇ ਲਿਆਂਦਾ। ਇਸ ਦੇ ਵਿੱਚ ਆ ਵੇਖੋ, ਰਾਜੀਨਾਮਾ ਕਰਕੇ ਵੀ ਜ਼ਿੰਮੇਵਾਰੀ ਚੁਕਾ ਕੇ ਸਾਰੀ ਲੈ ਕੇ ਆਏ ਆ ਉੱਥੋਂ।
ਇਹ ਜਿਹੜੇ ਸਾਈਨ ਆ ਸਾਰੇ ਤੁਹਾਡੇ ਪਿੰਡ ਦੀ ਪੰਚਾਇਤ ਦੇ ਆ?
ਪੰਚਾਇਤ ਦੇ ਤੇ ਉਹਨਾਂ ਦੇ ਵੀ ਆ।
ਉਹਨਾਂ ਦੇ ਵੀ ਆ। ਤੁਸੀਂ ਦੇਖ ਸਕਦੇ ਹੋ ਦੋਨੇ ਧਿਰਾਂ ਦੇ ਜਿਹੜਾ ਹੈਗਾ ਰਾਜੀਨਾਮਾ ਇਕਰਾਰਨਾਮਾ ਜਿਹੜਾ ਕੀਤਾ ਗਿਆ ਹੈਗਾ ਗਾ ਅਠਾਰਾਂ ਨੌ ਦੋ ਹਜ਼ਾਰ ਚੌਵੀ ਨੂੰ, ਜਿੱਦੇ ਲੈ ਕੇ ਆਉਣੇ ਹੋ। ਠੀਕ ਆ। ਅਠਾਰਾਂ ਤਰੀਕ ਤੇ ਦੋ- ਅ, ਆਪਣਾ ਸਤੰਬਰ ਨੂੰ ਜਿਹੜਾ ਇਹਨਾਂ ਦਾ ਇਹ ਰਾਜੀਨਾਮਾ ਹੋਇਆਗਾ, ਇੱਥੇ ਲੜਕੀ ਨੂੰ ਜਿਹੜਾ ਲਿਆਂਦਾ ਗਿਆ ਇੱਥੇ ਸਹੁਰੇ ਘਰ ਦੇ ਵਿੱਚ। ਠੀਕ ਆ। ਇਹਨਾਂ ਦੇ ਦੱਸਣ ਦੇ ਮੁਤਾਬਕ ਕਿ ਇੱਕੀ ਸਤੰਬਰ ਨੂੰ ਤਿੰਨਾਂ ਦਿਨਾਂ ਦੇ ਬਾਅਦੋਂ ਜਿਹੜਾ ਹੈਗਾ, ਜਦੋਂ ਅਠਾਰਾਂ ਨੂੰ ਤੁਸੀਂ ਲਿਆਏ ਹੋ ਉਹਨੂੰ ਇੱਥੇ, ਉੱਨੀ ਤੇ ਵੀਹ ਤਰੀਕ ਰਹੀ ਉਹ ਇੱਥੇ, ਉਹਦੇ ਕੋਈ ਲੜਾਈ ਝਗੜਾ ਹੋਇਆ?
ਹਾਂਜੀ। ਹਾਂਜੀ, ਹਾਂਜੀ। ਨਹੀਂ ਸਰ, ਕੋਈ ਬਿਲਕੁਲ ਨਹੀਂ।
ਜੀ।
ਨਹੀਂ, ਬਿਲਕੁਲ ਲੜਾਈ ਝਗੜਾ ਨਹੀਂ ਸਰ। ਅਸੀਂ ਤੇ ਬੱਚਾ ਹੀ ਸਗੋਂ ਬੱਚੇ ਨੂੰ ਮੈਂ ਚੁੱਕੀ ਫਿਰਦਾ ਰਿਹਾ ਵਾਂ। ਇਹਨੇ ਬ- ਅਸੀਂ ਲੈ ਕੇ ਆਏ ਆ, ਕੋਈ ਗੱਲਬਾਤ ਨਹੀਂ ਹੋਈ ਬੱਚੇ ਨਾ ਕਿਤੇ ਮਾਰ ਕੁੱਟ ਕੀਤੀ ਇਹਦੇ ਨਾਲ। ਇਹਨਾਂ ਨੇ ਸਾਡੇ ਤੇ ਐਲੀਗੇਸ਼ਨ ਲਾਏ ਆ ਵੀ ਇਹ ਜਿਹੜਾ ਮਤਲਬ ਕਿ ਇਹਨਾਂ ਨੇ ਕੁੱਟਿਆ ਮਾਰਿਆ, ਵੀ ਮਾਂ ਨੂੰ ਰਾਤ ਮੈਸੇਜ ਕੀਤੇ ਆ। ਸਰ, ਅਸੀਂ ਲਿਖਾ ਕੇ ਲਿਆਂਦਾ ਵਾ ਵੀ ਲੜਕੀ ਟੱਚ ਫੋਨ ਨਹੀਂ ਆਪਣੀ ਜ- ਰੱਖ ਸਕਦੀ ਵਿੱਚ।
ਅਸੀਂ ਉੱਥੋਂ ਮਹਿਲਾ ਮੰਡਲ ਅ, ਪੁਲਿਸ ਲਾਈਨ ਦੇ ਵਿੱਚੋਂ।
ਟੱਚ ਫੋਨ ਕਿਉਂ ਨਹੀਂ ਰੱਖ ਸਕਦੀ?
ਨਹੀਂ ਸਰ, ਉਹ ਮਨਾ ਕੀਤਾ ਮੈਡਮ ਨੇ।
ਜੀ।
ਹਾਂ, ਮੈਡਮ ਨੇ ਕਿਹਾ ਵੀ ਸਾਦਾ ਫੋਨ ਮ- ਮੁੰਡਾ ਬਾਹਰੋਂ ਲੈ ਕੇ ਦਊਗਾ, ਉੱਤੇ ਗੱਲ ਕਰਿਆ ਕਰਾਂਗੇ, ਜੇ ਲੋੜ ਪੈਣ ਤੇ ਘਰ ਦੇ ਫੋਨ ਤੋਂ ਤੁਸੀਂ ਗੱਲਬਾਤ ਕਰ ਸਕਦੇ। ਗੱਲਬਾਤ ਕਰਨੀ, ਇਹਨਾਂ ਨੇ ਰਾਤ ਮੈਸੇਜ ਆਪਣੀ ਛੋਟੀ ਸਿਸਟਰ ਨੂੰ ਕੀਤਾ ਵੀ ਮੇਰੇ ਨਾਲ ਕੁੱਟਮਾਰ ਬਹੁਤ ਹੋਈ ਹੈ। ਇੰਨੇ ਬੰਦੇ ਸਰ ਸੁਣਦੇ ਆ, ਜੇ ਕੋਈ ਪਿੰਡ ਚੋਂ ਕਹਿ ਦੇ ਵੀ ਕੁੱਟਮਾਰ ਹੋਈ ਤੇ ਮੈਂ ਸਜ਼ਾ ਭੁਗਤੂ।
ਜਦੋਂ ਉਹਨੇ ਇੱਥੋਂ ਮੈਸੇਜ ਕੀਤੀ ਉਦੋਂ ਉਹਦੇ ਕੋਲ ਟੱਚ ਫੋਨ ਸੀਗਾ?
ਨਹੀਂ, ਸ- ਉਹ ਲੁਕਾ ਕੇ ਲੈ ਕੇ ਆਈ ਹੈ ਸਰ।
ਜੀ।
ਹਾਂ, ਮ- ਮੈਡਮ ਨੇ ਲਿਖ ਕੇ ਦਿੱਤਾ ਵੀ ਟੱਚ ਫੋਨ ਦੇ ਮੈਸੇਜ ਕੈਮਰਿਆਂ ਦੇ, ਸੀਸੀਟੀਵੀ ਕੈਮਰਿਆਂ ਦੇ ਵਿੱਚ ਆਈ ਆ ਰਾਤ, ਉਹਦੇ ਵਿੱਚੋਂ ਉਹ ਵੀ ਦੇਤਾ ਹੈ। ਫੋਨ ਤੇ ਗੱਲਾਂ ਕਰਨ ਡਈ, ਮੁੰਡੇ ਆਏ ਆ ਮੋਟਰਸਾਈਕਲ ਤੇ, ਮੁੰਡੇ ਲੈ ਕੇ ਗਏ ਦੋ ਇਹਨੂੰ ਆਣ ਕੇ।
ਜੀ।
ਹਾਂ, ਸਾਹਮਣੇ ਫਰੰਟ ਤੇ ਸਾਡੇ ਕੈਮਰੇ ਆ, ਉਹ ਵੀ ਚੈੱਕ ਕੀਤੇ ਆ, ਉਹਨਾਂ ਦੇ ਵਿੱਚ ਸਰੇਆਮ ਬੈਕ ਬੱਚਾ ਨਾਲ ਲੈ ਕੇ ਜਾਂਦੀ ਦੀ ਗਈ ਹੈ।
ਹੁਣ ਇਹਨਾਂ ਦਾ ਇਹ ਕਹਿਣਾ ਕਿ ਅਸੀਂ ਸੀਸੀਟੀਵੀ ਹੈ ਜਿਹੜੀ ਉਹ ਵੀ ਤੁਸੀਂ ਫੁਟੇਜ ਹੈ ਜਿਹੜੀ ਨਾਲ ਨਾਲ ਦੇਖ ਰਹੇ ਹੋ ਕਿ ਇੱਕ ਲੜਕੀ ਹੈ ਜਿਹੜੀ ਉਹ ਲੰਘ ਰਹੀ ਹੈ ਹਨੇਰੇ ਦੇ ਵਿੱਚ ਤੇ ਦੋ ਮੁੰਡੇ ਆ ਜਿਹੜੇ ਮੋਟਰਸਾਈਕਲ ਤੇ ਉਹਨੂੰ ਲੈ ਕੇ ਗਏ ਨੇ, ਠੀਕ ਆ। ਤੇ ਇੱਕੀ ਸਤੰਬਰ ਦੀ ਰਾਤ ਨੂੰ ਜਦੋਂ ਗਾਇਬ ਹੋ ਜਾਂਦੀ ਹੈ ਇੱਥੋਂ, ਫਿਰ ਉਸ ਤੋਂ ਬਾਅਦ ਜਿਹੜਾ ਲੜਕੀ ਦਾ ਪੇਕਾ ਪਰਿਵਾਰ ਆ, ਤੁਹਾਡੇ ਬ੍ਰਦਰ ਦੇ ਸਹੁਰੇ ਆ, ਉਹਨਾਂ ਦਾ ਕੀ ਰਿਐਕਸ਼ਨ ਸੀ ਤੁਹਾਡੇ ਪ੍ਰਤੀ?
ਉਹਨਾਂ ਨੇ ਸਰ ਇਹੀ ਗੱਲ ਕਹੀ, ਜਦੋਂ ਅਸੀਂ ਫੋਨ ਲਾਇਆ ਵੀ ਇੱਦਾਂ ਲੜਕੀ ਗਾਇਬ ਹੋ ਗਈ ਆ, ਇਹਦਾ ਕੁੜੀ ਦਾ ਨਾਨੇ ਨੂੰ ਫੋਨ ਲਾਇਆ, ਕਹਿੰਦਾ ਵੀ ਮੈਂ ਤੁਹਾਨੂੰ ਠੋਕਦਾ ਵੇਖੀ ਕਿੱਦਾਂ ਤੁਹਾਡੇ ਘਰੋਂ ਲੜਕੀ ਗਾਇਬ ਹੋਈ ਆ। ਅਸੀਂ ਉਹਨਾਂ ਨੂੰ ਸਾਰੀ ਸੱਚਾਈ ਦੱਸੀ ਆ ਵੀ ਸਾਡੇ ਵੀ ਸਾਡੇ ਘਰੋਂ ਰਾਤ ਗਾਇਬ ਜ਼ਰੂਰ ਚੱਲ ਗਈ ਆ, ਪਰ ਸਾਨੂੰ ਸੀਸੀਟੀਵੀ ਕੈਮਰੇ ਅ, ਖੰਗਾਲਣ ਤੋਂ ਬਾਅਦ ਚ ਪਤਾ ਲੱਗਾ। ਜਦੋਂ ਉਹ ਸਾਡੇ ਘਰ ਆਏ ਆ, ਤੀਹ ਚਾਲੀ ਬੰਦੇ, ਛੇ ਸੱਤ ਬੁੜੀਆਂ, ਮੇਰੇ ਘਰ ਦੀ ਬਗੈਰ ਪੁਲਿਸ ਤੋਂ ਅਥਾਰਟੀ ਤੋਂ ਤਲਾਸ਼ੀ ਕੀਤੀ ਆ, ਵਾਸ਼ਿੰਗ ਮਸ਼ੀਨਾਂ ਤੱਕ ਮੇਰੀਆਂ ਫੋਲ ਮਾਰੀਆਂ ਇਹਦੀ ਮਾਤਾ ਨੇ। ਜਦੋਂ ਸੀਸੀਟੀਵੀ ਕੈਮਰਿਆਂ ਦੇ ਵਿੱਚ ਇਹ ਲੜਕੀ ਨਿਕਲੀ ਆ, ਫਿਰ ਇੱਥੋਂ ਭੱਜ ਗਏ ਸਾਰੇ। ਉਸ ਤੋਂ ਬਾਅਦ ਅਸੀਂ ਥਾਣੇ ਦਰਖਾਸਤਾਂ ਦਿੱਤੀਆਂ ਵੀ ਸਾਡਾ ਗਹਿਣਾ ਗੱਟਾ ਗਾਇਬ ਹੋਇਆ ਤੇ ਲੜਕੀ ਗਾਇਬ ਹੋਈ, ਤੇ ਪੁਲਿਸ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਬਲਵਿੰਦਰ ਸਿੰਘ ਥਾਣੇਦਾਰ ਆ, ਇਹਦੇ ਕੋਲੋਂ ਦਰਖਾਸਤ ਆ। ਸਗੋਂ ਮੈਨੂੰ ਧਮਕੀਆਂ ਦਿੰਦਾ ਰਿਹਾ ਵੀ ਮੈਂ ਤੈਨੂੰ ਪਰਚਾ ਪਾ ਕੇ ਅੰਦਰ ਕਰ ਦੇਣਾ। ਮੈਂ ਕਿਹਾ ਸਰ, ਮੈਨੂੰ ਕਿੱਦਾਂ ਪਰਚਾ ਪਾ ਕੇ ਅੰਦਰ ਕਰ ਦੋਗੇ? ਮੇਰੇ ਕੋਲ ਪ੍ਰੂਫ ਪਏ ਆ ਇਸ ਚੀਜ਼ ਦੇ। ਜੇ ਮੈਂ ਕੈਮਰਿਆਂ ਦੇ ਵਿੱਚ ਮੇਰੀ ਕਿਤੇ ਵੀਡੀਓ ਆਉਂਦੀ ਆ ਤਾਂ ਤਾਂ ਹੀ ਮੈਨੂੰ ਜੋ ਕਹੋਗੇ ਸਜ਼ਾ ਭੁਗਤਣ ਨੂੰ ਤਿਆਰ ਆ।
ਅੱਛਾ, ਤੁਹਾਡੇ ਬ੍ਰਦਰ ਦੇ ਨਾਲ ਜਦੋਂ ਬਾਹਰ ਚਲਾ ਗਿਆ, ਉਦੋਂ ਬਾਅਦ ਅਹ, ਗੱਲਬਾਤ ਲੜਕੀ ਦੀ ਹੁੰਦੀ ਰਹੀ ਉਹਨਾਂ ਨਾਲ?
ਸਰ, ਉਹ ਤੀਸਰੇ ਮਹੀਨੇ ਜੇ ਇਹਨਾਂ ਦੀ ਵਾ- ਅਣਬਣ ਹੋਈ ਇਹਨਾਂ ਦੀ, ਇਹ ਪੈਸੇ ਪੂਸੇ ਮੰਗਾਉਂਦੀ ਤੇ ਉਹ ਮੁੱਕਰ ਜਾਂਦੇ, ਕਹਿੰਦੀ ਮੈਂ ਤੈਨੂੰ ਪੀਆਰ ਵੀ ਮੈਂ ਤੇਰੀ ਪੀਆਰ ਡਕਾ ਦੂੰਗੀ, ਮੁੰਡੇ ਨੂੰ ਧਮਕੀਆਂ ਦਿੰਦੀ ਰਹੀ ਆ। ਉਸ ਤੋਂ ਬਾਅਦ ਮਹਿਲਾ ਮੰਡਲ 'ਚ ਪੁਲਿਸ ਲਾਈਨ ਦੇ ਵਿੱਚ ਵੀ ਜਿਹੜਾ ਫਾਦਰ ਆ, ਅੱਜ ਵਿੱਚ ਨਹੀਂ ਆਉਣ ਡਿਆ, ਕੁਲਵੰਤ ਸਿੰਘ ਖੋਜੇ ਵਾਲੇ ਦਾ ਪਿੰਡ ਆ, ਇਹਨੇ ਗਾੜੀਆਂ ਧਮਕੀਆਂ ਦਿੰਦਾ ਵੀ ਮੈਂ ਤੇਰੀ ਪੀਆਰ ਡਕਾ ਕੇ ਤੈਨੂੰ ਮੈਂ ਏਅਰਪੋਰਟ ਤੋਂ ਚੁਕਾ ਦੂੰਗਾ। ਫਾਦਰ ਜਿਹੜਾ ਅੱਜ ਉਹ ਰਾਜੀਨਾਮੇ ਦੇ ਵਿੱਚ ਕਿਤੇ ਆਉਂਦਾ ਨਹੀਂ ਗਾ ਇਸ ਚੀਜ਼ ਦੇ ਵਿੱਚ, ਕਹਿੰਦਾ ਮੇਰੀ ਕੋਈ ਜਵਾਬ। ਉਹਨੇ ਰਿਸ਼ਤਾ ਕਰਾਇਆ ਤੇ ਭੂਆ ਨੇ ਰਿਸ਼ਤਾ ਕੀਤਾ ਇਹਨਾਂ ਦੀ।
ਫਿਰ ਤੁਸੀਂ ਕਦੇ ਉਹ ਵਿਚੋਲਨ ਨੂੰ, ਭੂਆ ਨੂੰ ਕਦੇ ਨਹੀਂ ਮਿਲੇ?
ਨਹੀਂ ਸਰ, ਉਹ ਉੱਥੋਂ ਅ, ਪੁਰਤਗਾਲ ਰਹਿੰਦੀ ਨਹੀਂ, ਇੰਗਲੈਂਡ ਚਲ ਗਈ ਹੈ, ਕਿਤੇ ਲੱਭਦੀ ਨਹੀਂ ਕਿਤੇ, ਨਾ ਫੋਨ ਨੰਬਰ ਵੀ ਨਹੀਂ ਕੋਈ, ਕੁਛ ਨਹੀਂ ਉਹਦਾ।
ਮਾਤਾ ਜੀ ਇੱਥੇ ਕੀ ਨਾਮ ਆ ਤੁਹਾਡਾ ਜੀ?
ਸੁਖਵਿੰਦਰ ਕੌਰ।
ਤੁਹਾਡੀ ਨੂੰਹ ਤੁਹਾਡੇ ਕੋਲੇ ਰਹੀ ਦੋ ਮਹੀਨੇ ਜਾਂ ਤਿੰਨ ਮਹੀਨੇ ਰਹੀ, ਕਦੇ ਥੋੜ੍ਹੀ ਸੀ ਆਪਸ ਵਿੱਚ ਕਦੇ ਲੜ- ਲੜਾਈ ਜਿਹੜਾ ਆਪਸ ਵਿੱਚ ਹੋਈ ਸੀ ਕਦੇ?
ਨਹੀਂ, ਸਾਡੀ ਕੋਈ ਲੜਾਈ ਨਹੀਂ ਹੋਈ ਦੋਵਾਂ ਦੀ।
ਫਿਰ ਤੁਹਾਡੇ ਬੇਟੇ ਦੇ ਨਾਲ ਗੱਲਬਾਤ ਹੁੰਦੀ ਜਾਂ ਤੁਹਾਡੇ ਬੇਟੇ ਨੇ ਕਦੇ ਤੁਹਾਨੂੰ ਫੋਨ ਲਾ ਕੇ ਦੱਸਿਆ ਹੋਵੇ ਵੀ ਮੈਨੂੰ ਸਹੀ ਨਹੀਂ ਬੋਲਦੀ ਜਾਂ ਤੁਸੀਂ ਚੁੱਪ ਕਰ ਜਾਓ, ਜਾਂ ਇਸ ਤਰੀਕੇ ਨਾਲ ਕੋਈ ਆਪਦੇ ਘਰ ਵਾਲੇ ਨਾਲ ਉਹਨੇ ਗੱਲ ਕੀਤੀ ਹੋਵੇ?
ਨਹੀਂ, ਸਾਨੂੰ ਉਹਨਾਂ ਕੁਛ ਨਹੀਂ ਦੱਸਿਆ। ਇਹ ਜਦੋਂ ਇੱਥੋਂ ਚਲੀ ਜਾਂਦੀ ਆ, ਮੁੜ ਕੇ ਉਹਨੇ ਜੁਲਾਈ ਦੇ ਮਹੀਨੇ ਇਹਨੂੰ ਪੈਸੇ ਪਾਏ ਆ।
ਹੂੰ ਹੂੰ
ਪੈਸੇ ਪਾ ਕੇ ਉਹਨੇ ਫਿਰ ਇਹਨੂੰ ਪੁੱਛਿਆ ਵਾ ਵੀ ਤੂੰ ਇਸ ਟਾਈਮ ਕਿੱਥੇ ਆ?
ਹੂੰ
ਇਹਦੇ ਕਿਸੇ ਮੁੰਡੇ ਦੇ ਨਾਲ ਇਸੇ ਨੇ ਇਹ ਤੁਰੀ ਫਿਰਦੀ ਸੀਗੀ ਉੱਥੇ, ਤੇ ਮੁੰਡੇ ਨੂੰ ਕਹਿੰਦੀ ਵੀ ਮੈਂ ਘਰ ਵਾਂ।
ਹੂੰ
ਉਹ ਕਹਿੰਦਾ ਵੀ ਮੈਨੂੰ ਵੀਡੀਓ ਕਰਕੇ ਵਿਖਾ। ਵੀਡੀਓ ਵੇਖੀ ਆ ਤੇ ਫੇਰ ਕਪੂਰਥਲੇ 'ਚ ਘੁੰਮਣ ਡਈ ਆ ਇਹ।
ਜੀ।
ਫੇਰ ਮੁੰਡੇ ਨਾਲ ਇਹਦੀ ਅਣਬਣ ਬਣੀ ਆ।
ਫਿਰ ਲੜਕੀ ਦੀ ਮਾਤਾ ਨਾਲ ਤੁਹਾਡੀ ਕਦੇ ਗੱਲਬਾਤ ਹੋਈ ਹੈ ਵੀ ਭਾਈ ਅਸੀਂ ਇਹਨੂੰ ਕੁਛ ਨਹੀਂ ਕਹਿੰਦੇ, ਤੁਹਾਡੀ ਧੀ ਨੂੰ ਇਹ ਇਸ ਤਰੀਕੇ ਨਾਲ ਕਰਦੀ ਹੈ, ਤੁਸੀਂ ਆਪਦੀ ਧੀ ਨੂੰ ਸਮਝਾਓ?
ਨਹੀਂ, ਅਸੀਂ ਨਹੀਂ ਕੋਈ ਗੱਲਬਾਤ ਨਹੀਂ ਕੀਤੀ।
ਕੀ ਕਰਦੀ ਨਹੀਂ ਸੀ ਉਹਦੀ ਮਦਰ ਤੁਹਾਡੇ ਨਾਲ ਗੱਲ?
ਨਹੀਂ, ਉਹ ਨਹੀਂ ਸਾਡੇ ਨਾਲ ਨਹੀਂ ਕੋਈ ਵੀ ਗੱਲਬਾਤ ਹੁੰਦੀ ਉਹਨਾਂ ਦੀ।
ਹੂੰ
ਹਾਂ, ਮੁੜ ਕੇ ਉੱਥੇ ਰਹੀ ਆ।
ਹੂੰ
ਫਿਰ ਅਸੀਂ ਲੜਕੀ ਹੋਈ ਆ, ਫਿਰ ਅਸੀਂ ਗਏ ਆ, ਮੈਂ ਵੇਖਣ ਗਈ ਆ ਕਪੂਰਥਲੇ, ਮੈਂ ਵੇਖ ਕੇ ਆ ਗਈ ਆ।
ਹੂੰ ਹੂੰ।
ਫਿਰ ਅਸੀਂ ਆਖਿਆ ਵਾ ਵੀ ਅਸੀਂ ਲੈ ਕੇ ਜਾਣਾ ਵਾ ਤੇ ਤੁਸੀਂ ਸਾਨੂੰ ਦੱਸੋ ਵੀ ਪਿੰਡ ਦੀ ਪੰਚਾਇਤ ਬਵੇ, ਇਹਦੀ ਜ਼ਿੰਮੇਵਾਰੀ ਚੁੱਕੇ ਇਹਦਾ ਫਾਦਰ, ਤੇ ਫਿਰ ਅਸੀਂ ਲੈ ਕੇ ਜਾਵਾਂਗੇ।
ਹੂੰ। ਹੂੰ ਹੂੰ
ਉਹ ਕਹਿੰਦੇ ਵੀ ਅਸੀਂ ਨਹੀਂ ਇੱਥੇ ਪੰਚਾਇਤ ਬਾਲਣੀ, ਨਾ ਅਸੀਂ ਮੋਠਾਂ ਵਾਲ ਬਾਲਣੀ, ਨਾ ਅਸੀਂ ਖੋਜੇ ਵਾਲ ਬਾਲਣੀ ਆ, ਇਹਨਾਂ ਪੰਚਾਇਤ ਨਹੀਂ ਵਾਲੀ।
ਹੂੰ
ਫਿਰ ਅਸੀਂ ਇੱਥੇ ਦਰਖਾਸਤ ਦਿੱਤੀ ਆ ਮਹਿਤੇ ਚੌਂਕ ਦੇ ਵਿੱਚ।
ਹੂੰ
ਫਿਰ ਉਹ ਇੱਥੇ ਆਏ ਆ, ਇੱਥੇ ਗੱਲਬਾਤ ਹੋਣ ਦੀ, ਇੱਥੇ ਕੋਈ ਗੱਲ ਮੁੜ ਕੇ ਸਿਰੇ ਚੜੀ ਨਹੀਂ।
ਹੂੰ।
ਫਿਰ ਇਹਨਾਂ ਨੇ ਸਾਡੇ ਉੱਥੇ ਮੋਮਨ ਦੇ ਉੱਤੇ ਇਹਨਾਂ ਨੇ ਸਾਡੇ ਉੱਤੇ ਦਰਖਾਸਤ ਦੇ ਦਿੱਤੀ ਆ।
ਹੂੰ
ਫਿਰ ਸਾਨੂੰ ਉੱਥੇ ਬੁਲਾਇਆ, ਮੈਂ ਅੱਠ ਵਾਰ ਗਈ ਆ ਉੱਥੇ।
ਹੂੰ
ਇਹਦਾ ਫਾਦਰ ਜਿਹੜਾ ਜ਼ਿੰਮੇਵਾਰੀ ਨਹੀਂ ਚੁੱਕਦਾ, ਨਾ ਪਿੰਡ ਦੀ ਪੰਚਾਇਤ ਹੀ ਪੈਂਦੀ, ਉੱਥੇ ਸਾਈਨ ਕਰ ਦਿੰਦੇ, ਮੁੜ ਕੇ ਘਰ ਕੋਈ ਜ਼ਿੰਮੇਵਾਰੀ ਨਹੀਂ ਚੁੱਕਦਾ। ਫਿਰ ਇਹਨਾਂ ਦੁਬਾਰਾ ਸਾਨੂੰ ਪੁਲਿਸ ਲੈਣ ਸਾਨੂੰ ਫੇਰ ਦਰਖਾਸਤ ਦਿੱਤੀ ਆ। ਫਿਰ ਅਸੀਂ ਉੱਥੇ ਗਏ ਆ ਅਠਾਰਾਂ ਸਤੰਬਰ ਨੂੰ ਰਾਜੀਨਾਮਾ ਕਰਕੇ, ਫਾਦਰ ਬੈਠਾ ਵਾ ਵਿੱਚ।
ਹੂੰ।
ਫਿਰ ਅਸੀਂ ਫੈਸਲਾ ਕਰਕੇ ਤੇ ਇਹਨੂੰ ਰਾਤ ਦਸ ਵਜੇ ਲੈ ਕੇ ਆਏ ਆ। ਦੋ ਦਿਨ ਇਹ ਸਾਡੇ ਘਰ ਰਹੀ ਆ, ਠੀਕ ਠਾਕ ਰਹੀ ਆ, ਕੋਈ ਗੱਲਬਾਤ ਨਹੀਂ। ਅਸੀਂ ਬੱਚੀ ਨਾਲ ਵਾ, ਇਹ ਰੋਟੀ ਪਾਣੀ ਮੈਂ ਆਪ ਖੁਦ ਕਰਦੀ ਸੀਗੀ ਕਿ ਉਹ ਬੱਚੀ ਕਿ ਉਹ ਨਵੇਂ ਥਾਂ ਤੇ ਆਈ ਸੀਗੀ, ਉਹ ਰੋਂਦੀ ਸੀਗੀ। ਮੈਂ ਕਹਿਣਾ ਵੀ ਤੂੰ ਕੁੜੀ ਫੜ ਲਾ ਤੇ ਮੈਂ ਰੋਟੀ ਜਿਹੜੀ ਮੈਂ ਆਪ ਬਣਾ ਲੂੰਗੀ।
ਹੂੰ
ਫਿਰ ਮੇਰੀ ਲੜਕੀ ਆਈ ਆ, ਉਹ ਕੁੜੀ ਨੂੰ ਵੇਖਣ ਵਾਸਤੇ ਹੀ ਆਈ ਆ, ਨਾਲ ਉਹਦੀਆਂ ਦੋ ਬੱਚੀਆਂ, ਇੱਕ ਲੜਕਾ ਵਾ, ਤਿੰਨ ਜਾਣੇ ਉਹ।
ਹੂੰ
ਇਹ ਮੁੜ ਕੇ ਆਈ ਆ, ਇਹਨੇ ਨਹੀਂ ਰੋਟੀ ਪਾਣੀ ਨਹੀਂ ਕੁਛ ਨਹੀਂ ਕਰਦੀ ਰਹੀ, ਬਸ ਇਹਨੇ ਕੁੜੀ ਚੁੱਕ ਛੱਡਣੀ। ਮੈਂ ਆਪ ਹੀ ਰੋਟੀ ਪਾਣੀ, ਚਾਹੇ ਮੇਰੀ ਲੜਕੀ ਆਈ ਉਹ ਆਪ ਬਣਾਉਂਦੀ ਰਹੀ, ਦੋ ਧੀਆਂ ਆਪ ਪਕਾ ਕੇ ਖਾਂਦੀਆਂ ਰਹੀਆਂ।
ਹੂੰ
ਫਿਰ ਇਹਨੇ ਇਹ ਦੁਪਹਿਰਾਂ ਦੀ ਗੱਲ ਹੋਈ ਆ, ਤੀਸਰੇ ਦਿਨ ਇਹਦੀ ਮਾਂ ਦਾ ਫੋਨ ਆਇਆ ਵਾ, ਉਹਦੇ ਨਾਲ ਇਹਦੀ ਕੋਈ ਗੱਲਬਾਤ ਹੋਈ ਆ।
ਹੂੰ
ਫਿਰ ਕਹਿੰਦੀ ਆ, ਉਹਦੀ ਮਾਂ ਕਹਿੰਦੀ ਆ ਵੀ ਤੁਸੀਂ ਕੁੜੀ ਦੀ ਦੇਖਭਾਲ ਨਹੀਂ ਕਰਦੇ, ਇਹਨੂੰ ਪਾਣੀ ਵਾਲਾ ਦੁੱਧ ਪਿਆਉਂਦੇ। ਮੈਂ ਕਿਹਾ ਅਸੀਂ ਗ- ਗਾਂ ਦਾ ਦੁੱਧ ਪਿਆਉਣ ਡਏ ਆ, ਪਾਣੀ ਵਾਲਾ ਦੁੱਧ ਕਿਉਂ ਪਿਆਵਾਂਗੇ ਅਸੀਂ ਪਹਿਲਾਂ?
ਹੂੰ ਹੂੰ।
ਇਹਦੇ ਉੱਥੇ ਜਦੋਂ ਆਪਾਂ ਰਾਜੀਨਾਮਾ ਕਰਕੇ ਲੈ ਕੇ ਆਏ ਆ, ਇਹਦੀ ਮਾਤਾ ਨੂੰ ਉਹਨਾਂ ਨੇ ਕਿਹਾ ਸੀ ਵੀ ਤੂੰ ਇਹਨਾਂ ਦੇ ਗੱਲ ਦੇ ਵਿੱਚ ਦਖਲਅੰਦਾਜ਼ੀ ਨਹੀਂ ਕੋਈ ਵੀ ਦੇਣੀ, ਇਹ ਆਪਣੀ ਲੜਕੀ ਜਿਹੜੀ ਆਪਣੇ ਘਰ ਚੱਲੀ ਆ।
ਹੂੰ ਹੂੰ
ਫਿਰ ਅਸੀਂ ਇਹਨਾਂ ਦੇ ਉੱਥੇ ਮੋਠਾਂ ਵਾਲੀ ਫੋਨ ਲਾਇਆ ਨਾਨੀ ਨੂੰ, ਉੱਥੇ ਇਹਦੀ ਮਾਂ ਉੱਥੇ ਹੀ ਆਈ ਸੀਗੀ।
ਹੂੰ
ਫਿਰ ਉਹਨਾਂ ਨੂੰ ਅਸੀਂ ਆਖਿਆ ਵੀ ਇਦਾਂ ਇਹ ਲ- ਇਹ ਇੰਨੀ ਗੱਲ ਕਹਿੰਦੀ, ਇਹਨੂੰ ਜਦੋਂ ਕਿਹਾ ਵਾ ਵੀ ਤੁਸੀਂ ਕੋਈ ਗੱਲਬਾਤ ਨਹੀਂ ਇਹਦੇ ਵਿੱਚ ਕਰਨੀ, ਇਹ ਪਰ ਫਿਰ ਵੀ ਨਹੀਂ ਟਲਦੀ। ਉਹਦੀ ਨਾਨੀ ਕਹਿੰਦੀ ਵੀ ਧੀਏ ਕੋਈ ਗੱਲ ਨਹੀਂ, ਅਸੀਂ ਕੋਈ ਗੱਲ ਨਹੀਂ ਗੀ ਕਰਨੀ, ਤੁਸੀਂ ਫੋਨ ਜਿਹੜਾ ਵਾ ਸਾਨੂੰ ਦੂਸਰੇ ਤੀਸਰੇ ਦਿਨ ਅਸੀਂ ਲਾ ਕੇ ਗੱਲ ਕਰਿਆ ਕਰਾਂਗੇ।
ਹੂੰ
ਮੈਂ ਕਿਹਾ ਨਹੀਂ, ਦੂਸਰੇ ਤੀਸਰੇ ਦਿਨ ਕਿਉਂ ਲਾਉਣਾ, ਤੁਸੀਂ ਰੋਜ਼ ਲਾਓ ਫੋਨ, ਪਰ ਰਾਜੀ ਬਾਜੀ ਪੁੱਛੋ ਤੁਸੀਂ ਜਿਹੜੀ ਗੱਲ ਕਰਨ ਵਾਲੀ ਆ।
ਹੂੰ
ਫਾਲਤੂ ਸਾਡੇ ਘਰ ਦੇ ਵਿੱਚ ਇਹਦੀ ਮਾਤਾ ਜਿਹੜੀ ਕੋਈ ਗੱਲਬਾਤ ਨਾ ਕਰੇ।
ਹੂੰ
ਇਹਦੋਂ ਵੱਧ ਕੋਈ ਗੱਲ ਨਹੀਂ ਹੋਈ। ਫਿਰ ਸ਼ਾਮ ਨੂੰ ਰੋਟੀ ਪਾਣੀ ਅਸੀਂ ਕੀਤਾ ਵਾ। ਇਹ ਲੜਕੀ ਨੇ ਮੁੜ ਕੇ ਮੇਰੇ ਲੜਕੇ ਦਾ ਫੋਨ ਆਇਆ, ਉਹਦੇ ਨਾਲ ਗੱਲ ਕਰਨ ਡਈ ਆ, ਉਹਦੇ ਨਾਲ ਵੀ ਗੱਲਬਾਤ ਹੋਈ ਆ। ਫਿਰ ਇਹਨੇ ਰੋਟੀ ਜਿਹੜੀ ਆ ਦੋ ਵਜੇ ਖਾਧੀ ਸੀ। ਸ਼ਾਮ ਨੂੰ ਰੋਟੀ ਪਾਣੀ ਪੱਕਾ, ਅਸੀਂ ਆਖਿਆ ਵੀ ਰੋਟੀ ਖਾ ਲਾ, ਕਹਿੰਦੀ ਮੈਨੂੰ ਭੁੱਖ ਨਹੀਂ ਗੀ ਹੈਗੀ।
ਹੂੰ
ਅਸੀਂ ਆਖਿਆ ਭੁੱਖ ਕਿਉਂ ਨਹੀਂ, ਜਿੰਨੀ ਹੈਗੀ ਉਨੀ ਤੂੰ ਖਾ ਲਾ। ਕਹਿੰਦੀ ਨਹੀਂ ਮੰਮੀ, ਮੈਂ ਨਹੀਂ ਰੋਟੀ ਖਾਣੀ।
ਹੂੰ
ਮੇਰੀਆਂ ਦੋ ਧੀਆਂ ਬੈਠੀਆਂ ਵਾ, ਉਹਨਾਂ ਨੂੰ ਬਹਿ ਕੇ ਰਾਤ ਸਾਢੇ ਨੌ ਵਜੇ ਦੀ ਗੱਲ ਆ, ਇਹ ਮਹਿੰਦੀ ਲਾਉਣ ਡਈ ਆ। ਇੱਕ ਮੇਰੇ ਜੇਠ ਦੀ ਪੋਤਰੀ ਆ, ਜਠਾਣੀ ਮੇਰੀ ਵੀ ਨਾਲ ਬੈਠੀ ਆ।
ਹੂੰ
ਉਹਨੂੰ ਕਹਿੰਦੀ ਆ ਵੀ ਤੂੰ ਉਹਨੇ ਲੈ ਗੁਰਲੀਨ ਤੇਰੇ ਮਹਿੰਦੀ ਲਾ ਦਾਂ। ਉਹਨੇ ਅੰਮ੍ਰਿਤ ਛਕਿਆ, ਉਹ ਨਹੀਂ ਲਾਉਂਦੀ।
ਹੂੰ
ਉਹ ਆਂਦੀ ਵੀ ਨਹੀਂ ਚਾਚੀ ਜੀ, ਮੈਂ ਮਹਿੰਦੀ ਨਹੀਂ ਲਾਉਣੀ। ਇਹ ਲਾ ਲੂ ਕੇ ਤੇ ਉਹ ਅਹ, ਸੌਂ ਗਏ ਆ, ਲੰਮੇ ਪੈ ਗਏ। ਅਸੀਂ ਸਾਢੇ ਨੌ ਵਜੇ ਅਸੀਂ ਲੰਮੇ ਪੈ ਗਏ ਆ, ਬੱਤੀਆਂ ਬੰਦ ਕਰਤੀਆਂ।
ਹੂੰ
ਫੇਰ ਅਸੀਂ ਕੁਛ ਅਸੀਂ ਥੱਲੇ ਸੁੱਤੇ ਅੰਦਰ ਕਮਰਿਆਂ 'ਚ, ਕੁਛ ਅਸੀਂ ਉੱਪਰ ਕੋਠੀ ਤੇ ਸੁੱਤੇ ਆ।
ਹੂੰ
ਇਹ ਰਾਤ ਦਸ ਵਜੇ ਮੇਰੀ ਦੋਹਤੀ ਨੇ ਦੱਸਿਆ ਵਾ, ਸਵੇਰ ਨੂੰ ਜਦੋਂ ਚਲੇ ਜਾਂਦੀ ਆ ਉਦੋਂ ਇਹ ਰਾਤ ਕਿਤੇ ਦਸ ਵਜੇ ਨਾ ਆਪਣੀ ਤਿਆਰੀ ਤੂਰੀ ਕਰਨ ਲਈ।
ਹੂੰ
ਸਾਨੂੰ ਕੋਈ ਪਤਾ ਨਹੀਂ, ਸਾਨੂੰ ਨਹੀਂ ਪਤਾ ਵੀ ਇਹਨੇ ਨੀਂਦ ਵਾਲੀਆਂ ਗੋਲੀਆਂ ਪਾਤੀਆਂ, ਸਪਰੇਅ ਮਾਰ ਦਿੱਤੀ, ਸਾਨੂੰ ਕੋਈ ਪਤਾ ਨਹੀਂ।
ਹੂੰ
ਅਸੀਂ ਜਦੋਂ ਸਵੇਰ ਨੂੰ ਸੁੱਤੇ ਉੱਠੇ ਆ, ਮੇਰੀ ਲੜਕੀ ਬੋਲਦੀ ਨਹੀਂ, ਨਾ ਉਹਨੂੰ ਸੁਣਦਾ ਨਾ ਉਹ ਬੋਲਦੀ ਆ।
ਹੂੰ
ਉਹ ਉੱਪਰੋਂ ਆਈ ਆ ਉਤਰ ਕੇ ਤੇ ਜਦੋਂ ਉਹਨੇ ਵੇਖਿਆ ਇਹਦਾ ਸਮਾਨ ਜਿਹੜਾ ਸੀ ਉਹ ਡਰਾਇੰਗ ਰੂਮ ਦੇ ਬੂਹੇ ਗਾੜੀ ਪਿਆ ਸੀਗਾ, ਉਹਨੇ ਚੀਕਾਂ ਮਾਰਨੀਆਂ ਚਾਲੂ ਕਰਤੀਆਂ। ਅਸੀਂ ਉੱਠ ਕੇ ਦਵਾ ਦਵ ਵੇਖਿਆ, ਅਸੀਂ ਆਂਢ ਗੁਆਂਢ ਇਕੱਠਾ ਕੀਤਾ ਵਾ, ਬੰਦੇ ਆਏ ਆ ਸਾਡੇ ਘਰ। ਇਹ ਮੁੰਡਾ ਜਿਹੜਾ ਚੌਂਕ 'ਚ ਵੇਖਣ ਚਲ ਗਿਆ, ਉਹ ਤੇ ਕਿਤੇ ਸਾਢੇ ਗਿਆਰਾਂ ਵਜੇ ਹੁਣ ਸੀਸੀਟੀ ਕੈਮਰੇ ਦੇ ਵਿੱਚ ਆਈ ਆ ਤੇ ਸਾਢੇ ਗਿਆਰਾਂ ਵਜੇ ਇੱਥੋਂ ਜਾਣ ਡਈ ਆ।
ਤੁਸੀਂ ਰੁਟੀਨ ਦੇ ਵਿੱਚ ਜਿਵੇਂ ਸਵੇਰ ਉੱਠਦੇ ਹੋ ਚਾਰ ਵਜੇ, ਪੰਜ ਵਜੇ ਉੱਠਦੇ ਹੋ, ਜਿੱਦੇ ਜਾਂਦੀ ਆ ਉਹ ਉਹਦੇ ਵੀ ਉਸੇ ਟਾਈਮ ਹੀ ਉੱਠਦੇ ਹੋ ਜਾਂ ਦਵਾਈ ਦਾ ਕੋਈ ਸਪਰੇਅ ਦਾ ਅਸਰ ਸੀ, ਲੇਟ ਉੱਠੇ ਹੋ?
ਹਾਂਜੀ। ਨਹੀਂ, ਲੇਟ ਉੱਠੇ ਸੀ ਨਾ।
ਲੇਟ ਉੱਠੇ।
ਹਾਂਜੀ, ਲੇਟ ਉੱਠੇ ਆ।
ਅਸਲ ਦੇ ਵਿੱਚ ਪੰਜ ਮਹੀਨੇ ਦਾ ਸਮਾਂ ਹੋ ਗਿਆ ਉਸ ਲੜਕੀ ਨੂੰ। ਪੇਕਾ ਪਰਿਵਾਰ ਇਹ ਕਹਿੰਦਾ ਵੀ ਉਹ ਉਹਦਾ ਇਹਨਾਂ ਨੇ ਕਤਲ ਕਰ ਦਿੱਤਾ, ਖਤਮ ਕਰ ਦਿੱਤਾ ਇਹਨਾਂ ਦੇ ਦੱਸਣ ਦੇ ਮੁਤਾਬਕ। ਪਰ ਇਹ ਕਹਿੰਦੇ ਵੀ ਸੀਸੀਟੀਵੀ ਜਿਹੜੀ ਤੁਹਾਨੂੰ ਪਹਿਲਾਂ ਵੀ ਵੀਡੀਓ ਦੇ ਵਿੱਚ ਸ਼ੋਅ ਕੀਤੀ ਆ, ਦਿਖਾਈ ਆ, ਵੀ ਉਹ ਲੜਕੀ ਚਲੀ ਗਈ ਆ।
ਲੜਕੀ ਉਹ ਚਲੀ ਗਈ, ਪਰ ਕੀ ਉਹਦੇ ਪੇਕੇ ਪਰਿਵਾਰ ਨੇ ਕਦੇ ਕੋਈ ਦਰਖਾਸਤ ਜਾਂ ਉਹਦੇ ਪ੍ਰਤੀ ਕੋਈ ਖਬਰ, ਕੋਈ ਅਖਬਾਰ 'ਚ ਨਿਊਜ਼ ਨਹੀਂ ਲਵਾਈ ਵੀ ਸਾਡੀ ਕੁੜੀ ਗਾਇਬ ਹੋ ਗਈ ਆ?
ਹਾਂਜੀ ਸਰ। ਨਹੀਂ ਸਰ, ਬਿਲਕੁਲ ਸਰ, ਇਸ ਗੱਲ ਤੇ ਉਹਦੀ ਮਾਤਾ ਆਉਂਦੀ ਨਹੀਂ ਵੀ ਤਾਂ ਸਾਡਾ ਸਾਥ ਦਿੰਦੀ ਵੀ ਚਲੋ ਸਾਡੀ ਬੱਚੀ ਗਾਇਬ ਹੋਈ ਆ।
ਹੂੰ
ਉਹਨਾਂ ਨੇ ਗੁੰਮਸ਼ੁਦਗੀ ਦਾ ਸਾਡੇ ਉੱਤੇ ਪਰਚਾ ਥਾਣੇ ਦੇ ਵਿੱਚ ਪਾਉਣ ਡੇ ਵੀ ਲੜਕੀ ਤੂੰ ਗਾਇਬ ਕੀਤੀ ਆ ਮੇਰੀ ਵੱਲੋਂ।
ਹੂੰ ਹੂੰ
ਅਸੀਂ ਸਰ ਕਿਤੇ ਲੜਕੀ ਨੂੰ ਗਾਇਬ ਨਹੀਂ ਕੀਤਾ, ਸਾਡਾ ਬੱਚਾ ਆ, ਬੱਚਾ ਨਾਲ ਲੈ ਕੇ ਜਾ ਚੁੱਕੀ ਆ ਉਹ।
ਹੂੰ ਹੂੰ ਅੱਛਾ, ਉਹ ਬੱਚਾ ਜਿਹੜੀ ਗੁ- ਗੁੜੀਆ ਉਹ ਵੀ ਨਾਲ ਗਾਇਬ ਆ?
ਉਹ ਵੀ ਗਾਇਬ ਆ ਜੀ ਸਰ।
ਅੱਛਾ, ਫਿਰ ਉਦੋਂ ਜਦੋਂ ਉਹਨਾਂ ਨੇ ਦਰਖਾਸਤ ਤੁਹਾਡੇ ਖਿਲਾਫ ਦੇਤੀ, ਹੁਣ ਤੱਕ ਦੀ ਇਨਕੁਆਇਰੀ ਪੁਲਿਸ ਡਿਪਾਰਟਮੈਂਟ ਨੇ ਕੀ ਕੀਤੀ, ਕੀ ਕੱਢਿਆ ਉਹਦੇ ਚੋਂ?
ਜੀ ਸਰ। ਪੁਲਿਸ ਸਰ ਬਲਵਿੰਦਰ ਸਿੰਘ ਥਾਣੇਦਾਰ ਵਾ, ਇਹਦੇ ਕੋਲ ਸਾਡੀ ਦਰਖਾਸਤ ਆ। ਮੈਂ ਤੇ ਪੰਜ ਮਹੀਨੇ ਹੋ ਗਏ ਮੈਂ ਇਹਦੀ ਵੱਲ ਗੇੜੇ ਤੇ ਗੇੜਾ ਰੱਖਦਾ ਰਿਹਾ ਵੀ ਸਰ ਸਾਨੂੰ ਇਨਸਾਫ ਦਿਵਾਓ ਵੀ ਇਹਨੂੰ ਲੱਭੋ।
ਹੂੰ
ਉਹ ਗਾੜੀਓਂ ਸਰ ਮੈਨੂੰ ਕਹਿੰਦਾ ਰਿਹਾ ਵੀ ਤੁਹਾਡੇ ਹੱਥ ਹੀ ਵਿਹਲੇ ਨਹੀਂ ਗਏ ਸੀ ਬਲਵਿੰਦਰ ਸਿੰਘ।
ਹੂੰ ਹੂੰ
ਮੈਂ ਉਹਨਾਂ ਦਾ ਮਿੰਨਤ ਤਰਲਾ ਕੀਤਾ, ਮੈਨੂੰ ਦਬਕਾ ਮੁੱਕਾ ਮਾਰਦਾ ਰਿਹਾ।
ਹੂੰ
ਸੱਤ ਤਰੀਕ ਨੂੰ ਸਰ ਬਾਰ੍ਹਵੇਂ ਮਹੀਨੇ ਦੇ ਵਿੱਚ ਇਹ ਪੰਚਾਇਤ ਲੈ ਕੇ ਆਈ ਆ, ਕਹਿੰਦੇ ਵੀ ਰਾਜੀਨਾਮਾ ਕਰੋ, ਧੱਕੇ ਨਾਲ ਰਾਜੀਨਾਮਾ ਕਰਾਉਣ ਦੇ।
ਹੂੰ
ਸਰ ਮੇਰਾ ਬ੍ਰਦਰ ਆ, ਮੈਂ ਆ, ਡੈਡੀ ਦਾ ਕਿੱਦਾਂ ਰਾਜੀਨਾਮਾ ਕਰ ਲਈਏ ਆਪਾਂ ਇਹਨਾਂ ਦੇ ਨਾਲ?
ਹੂੰ ਨਹੀਂ, ਰਾਜੀਨਾਮਾ ਕਾਹਦਾ ਕਰਵਾਉਂਦੇ ਆ?
ਉਸ ਤੋਂ ਬਾਅਦ ਇਹਨੇ ਸੱਤ ਤਰੀਕ ਜਨ
ਕੁੜੀ ਗਾਇਬ ਆ, ਲੱਭੀ ਨਹੀਂ ਹਨਾ, ਕਿਤੇ ਉਹਨਾਂ ਨੂੰ ਸ਼ੱਕ ਆ ਵੀ ਤੁਸੀਂ ਮਾਰਤੀ, ਫਿਰ ਰਾਜੀਨਾਮਾ ਕਾਹਦਾ ਕਰਵਾਉਂਦੇ ਆ?
ਹਾਂਜੀ ਹਾਂਜੀ ਮਾਰਤੀ। ਇਹੀ ਸਰ ਰਾਜੀਨਾਮਾ ਵੀ ਅਸੀਂ ਸਹੁੰ ਖਾ ਲੈਂਦੇ ਹਾਂ ਵੀ ਲੜਕੀ ਸਾਡੇ ਕੋਲ ਨਹੀਂ ਗੀ, ਸਾਡਾ ਗਹਿਣਾ ਗੱਟਾ ਗਾਇਬ ਹੋਇਆ।
ਹੂੰ
ਕਹਿੰਦੇ ਤੁਸੀਂ ਗਹਿਣੇ ਦੀ ਸਹੁੰ ਖਾ ਲਓ।
ਹੂੰ
ਮੈਂ ਸਰ ਨੂੰ ਕਿਹਾ, ਮੈਂ ਕਿਹਾ ਸਰ ਤੁਸੀਂ ਕਾਨੂੰਨੀ ਕਾਰਵਾਈ ਕਰੋ, ਪੁੱਛਗਿੱਛ ਕਰੋ।
ਹੂੰ
ਪਰ ਉਹਨਾਂ ਨੇ ਸੱਤ ਤਰੀਕ ਪਾ ਕੇ ਪੰਦਰਾਂ ਦਿਨ ਹੋਰ ਅੱਗੇ ਕਰਤਾ।
ਹੂੰ
ਪੰਦਰਾਂ ਸੱਤ ਤਰੀਕ ਨੂੰ ਇਹਦੀ ਕੁੜੀ ਦੀ ਮਾਤਾ ਨਾਲ ਬੰਦੇ ਲੈ ਕੇ ਆਈ ਆ ਥਾਣੇ ਦੇ ਵਿੱਚ, ਆਣ ਕੇ ਇਹਨਾਂ ਨੇ ਉਲਟਾ ਸਾਡੇ ਉੱਤੇ, ਥਾਣੇਦਾਰ ਨੇ ਕਿਹਾ ਵੀ ਰਾਜੀਨਾਮਾ ਕਰ ਤੂੰ, ਰਾਜੀਨਾਮਾ ਧੱਕੇ ਨਾਲ ਵੀ ਮੈਨੂੰ ਕਰਾਉਣ ਨੂੰ ਕਹਿਣ ਡਿਆ।
ਹੂੰ
ਮੈਂ ਕਿਹਾ ਸਰ ਮੈਂ ਰਾਜੀਨਾਮਾ ਇੱਦਾਂ ਨਹੀਂ ਕਰ ਸਕਦਾ।
ਹੂੰ
ਜੇ ਮੈਨੂੰ ਸਵਾਲ ਆ ਸਰ, ਮੇਰਾ ਡੈਡੀ ਦੀ ਡੈਥ ਹੋ ਚੁੱਕੀ ਆ ਅਤੇ ਮੈਂ ਆਪਣੇ ਡੈਡੀ ਦੀ ਥਾਂ 'ਤੇ ਵੱਡਾ ਘਰ ਦੇ ਵਿੱਚੋਂ, ਜ਼ਿੰਮੇਵਾਰੀ ਮੇਰੇ ਸਿਰ 'ਤੇ, ਬ੍ਰਦਰ ਬਾਹਰ ਆ, ਮੈਂ ਗੱਲ ਕਰ ਸਕਦਾ।
ਹੂੰ ਹੂੰ ਹੂੰ
ਸਰ ਮੈਂ ਸਵਾਲ ਜਵਾਬ ਕੀਤੇ ਇਹਨੂੰ ਥਾਣੇਦਾਰ ਦੇ ਸਾਹਮਣੇ ਅਤੇ ਗਾੜੀਓਂ ਦਬਕੇ ਮਾਰਦੇ ਆ ਵੀ ਤੂੰ ਕੁੜੀ ਗਾਇਬ ਕੀਤੀ ਆ ਤੇ ਤੇਰੇ 'ਤੇ ਪਰਚਾ ਪਾ ਕੇ ਤੇ ਤੈਨੂੰ ਅੰਦਰ ਕਰਨਾ ਵਾ।
ਜੀ ਜੀ
ਹਾਂ, ਮੈਂ ਸਰ ਉਹਨਾਂ ਨੂੰ ਇਹੀ ਗੱਲ ਕਹੀ, ਮੈਂ ਕਿਹਾ ਸਰ ਸਾਡਾ ਕੋਈ ਕਸੂਰ ਨਹੀਂ, ਸੀ ਸੀ ਟੀ ਵੀ ਕੈਮਰੇ ਤੁਸੀਂ ਚੈੱਕ ਕਰਾ ਸਕਦੇ ਜੀ।
ਹੂੰ
ਉਹਨਾਂ ਨੇ ਇਸ ਗੱਲ ਦੇ ਉੱਤੇ ਕੋਈ ਕਾਰਵਾਈ ਨਹੀਂ ਕੀਤੀ ਇਹਨਾਂ ਦੇ ਉੱਤੇ।
ਹੂੰ
ਇਹ ਮੇਰੇ ਘਰ ਦੇ ਵਿੱਚ ਚਾਲੀ ਪੰਜਾਹ ਬੰਦੇ ਲਿਆਣ ਕੇ ਮਾਤਾ ਤੇ ਤਲਾਸ਼ੀ ਕਰਕੇ ਗਈ ਹੈ। ਮੇਰੀ ਮਾਤਾ ਇਕੱਲੀ ਘਰ ਸਰ, ਜੇ ਕੋਈ ਅਣਬਣ ਹੋ ਜਾਂਦੀ, ਮੇਰੀ ਮਾਂ ਨੂੰ ਹੱਥੀਂ ਪੈ ਗਏ ਅਤੇ ਜੇ ਕੋਈ ਗੱਲਬਾਤ ਕਰ ਦਿੰਦੇ ਫਿਰ ਸਰ ਕਿਉਂ ਨੂੰ ਜ਼ਿੰਮੇਵਾਰ ਇਸ ਚੀਜ਼ ਦਾ?
ਬਿਲਕੁਲ, ਮੋਹਤਵਾਰ ਬੰਦੇ ਖੜੇ ਆ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਆਇਓ ਗਿਆਨੀ ਜੀ, ਉਰੇ ਆਜੋ, ਆਜੋ। ਕੋਈ ਨਹੀਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਆ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ। ਅਨੂਪ ਸਿੰਘ ਜੀ।
ਤੁਸੀਂ ਗਏ ਹੋ ਇਹਨਾਂ ਦੇ ਰੌਲੇ ਦੇ ਵਿੱਚ?
ਹਾਂਜੀ, ਗਏ ਜੀ। ਆਪਣੇ ਨਾ ਅ, ਕਪੂਰਥਲੇ ਨਾਲ ਜਾਂਦੇ ਰਹੇ।
ਹੂੰ
ਉੱਥੇ ਮੈਡਮ ਨੇ ਸਾਡਾ ਫੈਸਲਾ ਕਰਾਇਆ ਸੀ ਵੀ ਚਲੋ ਇਹ ਲੜਕੀ ਦੇ ਉਹਨੇ ਚਾਲਨ ਵੇਖੇ ਨੇ, ਪ੍ਰੂਫ ਦਿਖਾਏ ਵੀ ਕੁਛ ਇਹਦੇ ਚਾਲਨ ਸਹੀ ਨਹੀਂ ਗੇ।
ਹੂੰ ਹੂੰ
ਫਿਰ ਉਹਨਾਂ ਦੇ ਚਲੋ ਅ, ਸਾਰੀ ਜਾਂ ਦੋਵਾਂ ਪਾਰਟੀਆਂ ਦੀ ਗੱਲਬਾਤ ਸੁਣ ਕੇ ਫਿਰ ਲੜਕੀ ਨੂੰ ਕਿਹਾ ਵੀ ਤੂੰ ਆਪਣੇ ਮੋਬਾਈਲ ਨਹੀਂ ਰੱਖਣਾ, ਟੱਚ ਮੋਬਾਈਲ, ਸਾਦਾ ਮੋਬਾਈਲ ਰੱਖ ਤੇ ਤੂੰ ਆਪਣੇ ਸਹੁਰੇ ਘਰ ਜਾ।
ਹੂੰ
ਇਹ ਮੰਨ ਗਏ, ਕਹਿੰਦੇ ਵੀ ਠੀਕ ਹੈ ਜੀ, ਤੁਸੀਂ ਲੈ ਜਾਓ ਇਹਨੂੰ।
ਹੂੰ
ਅਸੀਂ ਮੁੜ ਕੇ ਉਹ ਤੋਂ ਬਾਅਦ ਚ ਜਦੋਂ ਪੰਜ ਸੱਤ ਦਿਨ ਬਕਮਾ ਪਾ ਲਿਆ ਨਾ, ਹਜ਼ੂਰ ਸਾਹਿਬ ਜਾਣਾ ਸੀ।
ਹੂੰ
ਉਹ ਤੋਂ ਬਾਅਦ ਚ ਮੁੜ ਕੇ ਇਹ ਦਸ ਪੰਦਰਾਂ ਦੇ ਮਹੀਨੇ ਬਾਅਦ ਚ ਆਈ ਆ ਤੇ ਆ ਕੇ ਤੇ ਤਿੰਨ ਦਿਨ ਰਹੀ ਤੇ ਉਹ ਤੋਂ ਬਾਅਦ ਚ ਫਿਰ ਇਹਨੇ ਕਰ ਕੀਤਾ ਜੋ ਉਦੋਂ ਰਾਤ ਸੀਸੀਟੀ ਇੱਥੇ ਬੰਦੇ ਆਏ ਕਾਫੀ, ਸਾਨੂੰ ਵੀ ਨਾ ਬੁਲਾਇਆ।
ਹੂੰ ਹੂੰ
ਉਹ ਬੜਾ ਗਲਤ ਬੋਲਦੇ ਸੀ।
ਕਿ ਆਉਂਦੇ ਕਹਿੰਦੇ ਆ ਇੱਥੇ ਲਾਉਣ ਲਈ ਸੀ, ਇੱਥੇ ਪਲਕ ਲਾਈ ਸੀ ਨਾ ਜੀ, ਕਹਿੰਦੇ ਆ ਟੋਆ ਵੱਜਾ ਇੱਥੇ ਨਾ ਲੜਕੀ ਨੱਪੀ ਆ ਤੇ ਅਸੀਂ ਆਖਿਆ ਵੀ ਇਹੋ ਜਿਹੀ ਗੱਲ ਕੋਈ ਨਹੀਂ, ਇੰਨੇ ਯੋਗ ਨਹੀਂ ਇਹ ਮੁੰਡਾ, ਭਲਾ ਮਾਨਸ ਇੰਨੇ ਯੋਗ ਨਹੀਂ ਗਾ, ਪਰ ਨਹੀਂ ਉਹ ਨਹੀਂ ਮੰਨਦੇ ਸੀ।
ਜੀ।
ਫਿਰ ਕਾਫੀ ਦੇਰ ਬਾਅਦ ਬਹਿਸ ਬੁਸ ਹੋਣ ਤੋਂ ਬਾਅਦ 'ਚ ਫਿਰ ਅਸੀਂ ਉਹ ਆਪਣੇ ਇੱਕ ਚੌਂਕ ਤੋਂ ਬੰਦਾ ਬੁਲਾਇਆ, ਫਿਰ ਉਹ ਸਾਹਮਣੇ ਜਿਹੜਾ ਸੀਸੀਟੀਵੀ ਕੈਮਰਾ ਲੱਗਾ ਨਾ ਜੀ, ਉਹ ਚੱਕ ਰਿਹਾ ਸੀ। ਉਹ ਫਿਰ ਲੜਕੀ ਰਾਤ ਗਿਆਰਾਂ ਵੱਜ ਕੇ ਅਠਾਈਆਂ ਮਿੰਟਾਂ ਦੇ ਨਾਲ ਗੁੜੀਆ ਚੁੱਕੀ ਹੈ, ਹੱਥ ਦੇ ਵਿੱਚ ਲਿਫਾਫਾ ਫੜਿਆ ਫਿਰ ਉਹ ਜਾਂਦੀ ਹੋਈ ਵੇਖੀ, ਫਿਰ ਉਹ ਬੰਦੇ ਗਏ ਇੱਥੋਂ ਜੀ।
ਜੀ ਜੀ। ਹੁਣ ਤੱਕ ਅ, ਇਹ ਕੁੜੀ ਦੇ ਪੇਕੇ ਪਰਿਵਾਰ ਨੇ ਕੋਈ ਗੱਲਬਾਤ ਨਹੀਂ ਕੀਤੀ ਵੀ ਕੁੜੀ ਨਹੀਂ ਲੱਭਦੀ ਸਾਡੀ?
ਅੱਛਾ, ਆਉਂਦੇ ਨੇ ਇਹੀ ਥਾਣੇ ਦਾ ਉੱਥੇ ਜਾਂਦੇ ਰਹੇ ਆ, ਬਸ ਉਹਨਾਂ ਦੇ ਇਹੋ ਰੁਟੀਨ ਸੀ ਵੀ ਤੁਸੀਂ ਆਪਣਾ ਕੇਸ ਵਾਪਸ ਲੈ ਲਓ ਤੇ ਅਸੀਂ ਆਪਣਾ ਲੈ ਲੈਂਦੇ ਹਾਂ, ਲੜਕੀ ਲੱਭੂਗੀ ਤੇ ਫਿਰ ਆਪਣਾ ਇਹ ਤਲਾਕ ਕਰਾ ਲਾਂਗੇ। ਤੇ ਅਸੀਂ ਆਖਿਆ ਵੀ ਇਹ ਬੇਸ ਬਣਦਾ ਨਹੀਂਗਾ, ਹੁਣ ਵੇਖੋ ਮੁੰਡਾ ਇੱਥੇ ਨਹੀਂਗਾ ਤੇ ਸਾਨੂੰ ਕਿਸੇ ਨੂੰ ਪਾਵਰ ਨਹੀਂ ਵੀ ਅਸੀਂ ਤਲਾਕ ਕਿੱਦਾਂ ਕਰਵਾ ਦਈਏ। ਉਹ ਕਹਿੰਦੇ ਸੀ ਇਦਾਂ ਤੁਸੀਂ ਆਪਣੇ ਦੋਵਾਂ ਜੀ ਆਪਣੇ ਜਿਹੜੇ ਕ- ਕੇਸ ਲਾਏ ਆ ਇਹ ਵਾਪਸ ਲੈ ਲਈਏ ਤੇ ਜਦੋਂ ਮੁੰਡਾ ਕੋਈ ਫਿਰ ਤਲਾਕ ਕਰਾ ਦਾਂਗੇ। ਇਹ ਗੱਲ ਹੋਈ ਜੀ।
ਦੇਖੋ ਤੁਸੀਂ, ਅਸਲ ਦੇ ਵਿੱਚ ਇਹ ਗੱਲ ਨੂੰ ਉਹਨਾਂ ਵੱਲੋਂ ਕਿਹਾ ਜਾਂਦਾ ਵੀ ਜਿਹੜਾ ਕੰਮ ਹੋ ਗਿਆ ਉਹ ਹੋ ਗਿਆ, ਇੱਕ ਤਰ੍ਹਾਂ ਦੀ ਮਿੱਟੀ ਪਾਉਣ ਦੀ ਗੱਲ ਆ ਵੀ ਜੇ ਕੁੜੀ ਗਵਾਚ ਗਈ ਤਾਂ ਕੋਈ ਚੱਕਰ ਨਹੀਂ, ਤਲਾਕ ਵਾਲਾ ਜਿਹੜਾ ਸਿਸਟਮ ਆ ਜਾਂ ਕੇਸ ਲੱਗੇ ਇੱਕ ਦੋ- ਦੋਨਾਂ ਧਿਰਾਂ ਵਾਲੇ ਪਾਸਿਓਂ ਵੀ ਉਹ ਆਪਾਂ ਵਾਪਸ ਲੈ ਲਈਏ, ਜਦੋਂ ਲੜਕਾ ਆਊਗਾ ਉਦੋਂ ਤਲਾਕ ਲੈ ਲਾਂਗੇ। ਉਦੋਂ ਵੀ ਉਹਨਾਂ ਦੀ ਇਹ ਗੱਲ ਨਹੀਂ ਕਹੀ ਵੀ ਜਦੋਂ ਲੜਕਾ ਆ ਜਾਊਗਾ ਆਪਾਂ ਲੱਭ ਲਾਂਗੇ ਜਾਂ ਘਰ ਵਸ ਜਾਊਗਾ ਜਾਂ ਕੁੜੀ ਤੁਹਾਡੇ ਘਰੇ ਜਾਊ, ਇਹ ਨਹੀਂ ਕਹਿੰਦੇ।
ਲੜਕੀ ਸਾਡੀ ਲੜਕੀ ਨਹੀਂ ਹੈਗੀ ਤੇ ਅਸੀਂ ਲ- ਭੇਜਣਾ ਤੁਹਾਡੇ ਕੋਲ ਕੀ ਹੈ? ਉਹ ਨਾਲੇ ਚੀਜ਼ ਕਹਿ ਕਹਿ ਵੀ ਦਿੰਦੇ ਆ ਵੀ ਸਾਡੀ ਲੜਕੀ ਸਾਨੂੰ ਆਪ ਕਿਹੜਾ ਦੱਸ ਕੇ ਗਈ ਵੀ ਕਿੱਥੇ ਚਲ ਗਈ, ਕਿ ਤੂੰ ਮਾਰਤੀ ਆ, ਕਿੱਥੇ ਚਲ ਗਈ, ਸਾਨੂੰ ਨਹੀਂ ਆਂਦੇ ਪ੍ਰੂਫ ਕੋਈ ਹੈਗਾ।
ਪੁਲਿਸ ਨੇ ਕੋਈ ਵੀ ਕਾਰਵਾਈ ਨਹੀਂ ਕੀਤੀ ਲੱਭਣ ਦੀ?
ਨਹੀਂ, ਢਿੱਲੀ ਸਾਡੇ ਉਹ ਕਹਿੰਦੇ ਸੀ ਕਿਆ ਕਰਦੇ ਆ ਕਰਦੇ ਆ, ਸਾਡੇ ਸਾਹਮਣੇ ਕੋਈ ਕਾਰਵਾਈ ਨਹੀਂ ਕੀਤੀ, ਨਾ ਸਾਨੂੰ ਉਹਨਾਂ ਕਦੀ ਬੁਲਾਇਆ ਮੁੜ ਕੇ ਵੀ ਇਸ ਜਗ੍ਹਾ ਸਾਨੂੰ ਕੋਈ ਦੱਸ ਪੈਂਦੀ ਆ ਤੁਸੀਂ ਆਓ ਨਾਲ ਦੇ, ਸਾਨੂੰ ਉਹਨਾਂ ਕੋਈ ਸੰਪਰਕ ਨਹੀਂ ਕੀਤਾ ਜੀ।
ਮਾਤਾ ਜੀ, ਕੀ ਕਹਿਣਾ ਚਾਹੁੰਦੇ ਹੋ ਹੁਣ? ਮੰਨ ਲਓ ਕੁੜੀ ਲੱਭਦੀ ਆ, ਘਰੇ ਵਸਾਉਣਾ ਚਾਹੁੰਦੇ ਹੋ, ਸਹੀ ਤਰੀਕੇ ਨਾਲ ਰਵੇ, ਜਾਂ ਕੀ ਕਹਿਣਾ ਚਾਹੁੰਦੇ ਹੋ?
ਨਹੀਂ ਸਰ, ਵੇਖੋ ਅਸੀਂ ਉਹਨੂੰ ਲੈ ਕੇ ਆਏ ਆ, ਰਜਾਮੰਦੀ ਨਾਲ ਲੈ ਕੇ ਆਏ ਆ।
ਹੂੰ
ਦੋ ਦਿਨ ਉਹ ਸਾਡੇ ਘਰ ਰਹੀ ਆ। ਲੜਕਾ ਮੇਰਾ ਇੱਥੇ ਨਹੀਂ, ਬਾਹਰ ਆ।
ਹੂੰ
ਇਹ ਲੜਕੇ ਨੇ ਵੀ ਆਪਣੇ ਕੰਮ ਤੇ ਜਾਣਾ ਹੁੰਦਾ ਵਾ। ਮੈਂ ਇਕੱਲੀ ਆ ਜਨਾਨੀ।
ਹੂੰ
ਜੇ ਉਦੋਂ ਨਹੀਂ ਹੋ ਰਹੀ ਤੇ ਹੁਣ ਉਹ ਕਿਸ ਤਰ੍ਹਾਂ ਸਾਡੇ ਘਰ ਰਹੂਗੀ? ਜ- ਉਦੋਂ ਸਾਨੂੰ ਕੁਛ ਅਮ, ਸਮਝ ਲਓ ਵੀ ਗੋਲੀਆਂ ਦੇ ਗਈ ਚਾਹੇ ਸਪਰੇਅ ਮਾਰ ਗਈ, ਕੱਲ ਨੂੰ ਅਸੀਂ ਆਪਣੇ ਘਰ ਰੱਖਦੇ ਆ, ਸਾਨੂੰ ਕੋਈ ਚੀਜ਼ ਇਹੋ ਜਿਹੀ ਦੇ ਕੇ ਸਾਡਾ ਪਰਿਵਾਰ ਖਤਮ ਕਰ ਜਾਵੇ, ਅਸੀਂ ਕਿਹੜੇ ਹਿਸਾਬ ਨਾਲ ਉਹਨੂੰ ਇੱਥੇ ਰੱਖ ਸਕਦੇ ਆ? ਉਹ ਰੱਖਣ ਦੇ ਯੋਗ ਨਹੀਂ ਹੈਗੀ ਜਿਹੜੀ ਇੱਥੇ ਦੋ ਦਿਨ ਨਹੀਂ ਟਿਕੀ, ਡੇਢ ਸਾਲ ਆਪਣੇ ਪੇਕਿਆਂ ਘਰ ਰਹਿ ਰਹੀ ਆ।
ਜੀ।
ਉਹ ਘਰ ਦੇ ਵਿੱਚ ਉਹ ਉੱਥੇ ਰਹਿੰਦੀ ਨਹੀਂ, ਉਹ ਮੁੰਡਿਆਂ ਦੇ ਨਾਲ ਤੁਰੀ ਫਿਰਦੀ ਆ।
ਹੂੰ
ਤੇ ਹੁਣ ਜੇ ਰਾਜ ਅਹ ਰਾਜੀਨਾਮਾ ਕਰਕੇ ਅਸੀਂ ਆਪਣੇ ਘਰ ਲੈ ਕੇ ਆਏ ਆ ਤੇ ਸਾਡੇ ਘਰ ਉਹ ਟਿਕੀ ਨਹੀਂ, ਤੇ ਫਿਰ ਅਸੀਂ ਉਹਨੂੰ ਕੀ ਕਰਨਾ ਰੱਖ ਕੇ? ਲੜਕਾ ਤਾਂ ਸਾਡਾ ਬਾਹਰ ਆ।
ਬਿਲਕੁਲ। ਕੁਝ ਪ੍ਰੂਫ ਜਿਹੜੇ ਹੋਰ ਵੀ ਸੀਗੇ, ਇੱਕ ਉਹ ਜਿਹੜਾ ਤੁਸੀਂ ਕਹਿੰਦੇ ਸੀ ਨਾਮ ਦੀ ਬਦਲੀ ਆ, ਚੇਂਜ ਕੀਤਾ ਹੋਇਆ, ਉਹ ਕੀ ਸਿਸਟਮ ਆ ਤੁਹਾਡੇ ਕੋਲੇ?
ਉਹ ਸਰ ਇਹਨਾਂ ਨੇ ਪਰਚੀਆਂ ਬਣਾਈਆਂ, ਇਹਨੇ ਟੈਸਟ ਕਰਵਾਏ ਆ, ਸਾਨੂੰ ਡਾਊਟ ਆ ਇਹ ਚੀਜ਼ਾਂ ਦੇ ਵਿੱਚ। ਮੇਰੇ ਬ੍ਰਦਰ ਨੇ ਕਿਹਾ ਵੀ ਮੈਂ ਲੜਕੀ ਦਾ ਇਹਦਾ ਬੱਚੇ ਦਾ ਟੈਸਟ ਕਰਵਾਉਂਗਾ।
ਇਹਦੀ ਮਾਂ ਮ- ਮਾਤਾ ਕਹਿੰਦੀ ਆ ਵੀ ਮੈਂ ਜੀ ਸਰ, ਹਾਂ, ਹਸਪਤਾਲ ਦੇ ਜੀ ਸਰ।
ਨਹੀਂ, ਇਹ ਹਸਪਤਾਲ ਦੇ ਆ ਇਹ? ਜੀ ਜੀ,
ਇਹ ਸਰ ਇਹ ਜਿਹੜੇ ਰਿਪੋਰਟਾਂ ਜੇ, ਹਾਂ, ਇਹ ਸਰ ਮਿਸਿਜ ਹਰਲੀਨ ਕੌਰ ਦੇ ਨਾਂ ਤੇ, ਹਾਂਜੀ, ਤੇ ਵਾਈਫ ਬਲਜੀਤ ਸਿੰਘ ਪਾ ਕੇ ਕੱਟ ਕੇ ਇਹਨੇ ਪਿੰਨ ਦੇ ਨਾਲ ਹਸਪੀਟਲ ਦੇ ਵਿੱਚੋਂ ਮਨਜੀਤ ਸਿੰਘ ਕੀਤਾ ਆ ਤੇ ਨਾਲ ਮਾਂ ਦਾ ਫੋਨ ਨੰਬਰ ਥੱਲੇ।
ਮਾੜਾ ਜਿਹਾ ਦਿਖਾ ਦਿਓ ਜੀ। ਕੁੜੀ ਦਾ ਨਾਮ ਹੈ ਇਹ? ਹੂੰ। ਬਲਜੀਤ ਤੁਹਾਡੇ ਬ੍ਰਦਰ ਦਾ ਨਾਮ ਆ, ਤੇ ਮਨਜੀਤ ਕੌਣ ਆ?
ਜੀ ਸਰ, ਹਾਂ, ਮਨ- ਮਨਜੀਤ ਇਹਦਾ ਜਿਹੜਾ ਜਿਹਦੇ ਨਾਲ ਰਿਲੇਸ਼ਨ ਆ ਕੁੜੀ ਦੇ ਇਹਦੇ।
ਜੀ ਜੀ
ਠੀਕ ਆ। ਉਸ ਤੋਂ ਬਾਅਦ ਮਿਸਿਜ ਹਰਲੀਨ ਕੌਰ ਵਾਈਫ ਮਨਜੀਤ ਸਿੰਘ, ਇਹ ਵੀ ਪਰਚੀ ਉਹਦੇ ਨਾਂ ਦੀ ਕੱਢੀ, ਮਾਂ ਦਾ ਫੇਰ ਫੋਨ ਨੰਬਰ ਆ।
ਜੀ।
ਆਹ ਵੇਖੋ, ਆ ਆਹ ਵੇਖੋ ਜੀ, ਤਿੰਨ ਪਰਚੀਆਂ ਮਿਸਿਜ ਹਰਲੀਨ ਕੌਰ ਵਾਈਫ ਮਨਜੀਤ ਸਿੰਘ ਦੇ ਨਾਂ ਤੇ ਸਾਰੀਆਂ ਪਰਚੀਆਂ। ਬ੍ਰਦਰ ਮੇਰਾ ਬਾਹਰ ਵਿਆਹ ਉਹਦੇ ਨਾਲ ਕੀਤਾ, ਖਰਚੇ ਉਹਦੇ ਕੋਲ ਪਾਲੇ ਤੇ ਰਵੇ ਰਹਿਣਾ ਜਿਹੜਾ ਵਾ ਮਨਜੀਤ ਸਿੰਘ ਦੇ। ਇਹ ਸਰ ਕਿੱਦਾਂ ਹੋ ਸਕਦਾ ਹੈ?
ਹੁਣ ਇਹ ਅ, ਕਿਉਂਕਿ ਉਹ ਲੜਕੀ ਇੱਕ ਬੱਚੀ ਦੀ ਮਾਂ ਵੀ ਆ, ਇਹ ਹਸਪੀਟਲ ਦੀਆਂ ਜਿਹੜੀਆਂ ਹੈਗੀਆਂ ਗੀਆਂ ਰਿਪੋਰਟਾਂ ਨੇ, ਜਿਹਦੇ ਵਿੱਚ ਅ, ਲੜਕੀ ਦਾ ਨਾਂ ਹਰਲੀਨ ਕੌਰ ਆ, ਪਰ ਉਸ ਤੋਂ ਬਾਅਦ ਜਿਹੜਾ ਪਤੀ ਦੇ ਆ ਉਹ ਦੋ ਨਾਮ ਲਿਖੇ ਜਾ ਰਹੇ ਆ, ਇੱਕ ਬਲਜੀਤ ਸਿੰਘ ਆ, ਬਲਜੀਤ ਸਿੰਘ ਇਸੇ ਲੜਕੇ ਦੇ ਨਾਂ ਜਿੱਥੇ ਆਪਾਂ ਘਰੇ ਖੜੇ ਆ ਜਿਹੜਾ ਪੁਰਤਗਾਲ ਦੇ ਵਿੱਚ ਆ ਇਸ ਟਾਈਮ, ਤੇ ਮਨਜੀਤ ਸਿੰਘ ਇਹਨਾਂ ਦੇ ਦੱਸਣ ਦੇ ਮੁਤਾਬਕ ਜਿਹੜੇ ਲੜਕੇ ਦੇ ਨਾਲ ਉਸ ਲੜਕੀ ਦੇ ਰਿਲੇਸ਼ਨ ਆ, ਕੋਈ ਗੱਲਬਾਤ ਆ, ਉਹ ਆ। ਤੇ ਆਹ ਰਿਪੋਰਟ ਕਾਹਦੀ ਆ? ਆਹ ਵਾਲੀ।
ਇਹ ਸਰ ਇਹਦੇ ਮੋਬਾਇਲ ਦੀ ਹੈ, ਦਰਖਾਸਤ ਦਿੱਤੀ ਹੈ ਸਰ। ਫੋਨ ਆ ਸੱਤਰ ਹਜ਼ਾਰ ਦਾ ਫੋਨ ਇਹ ਮੇਰੇ ਘਰੋਂ ਗਾਇਬ ਹੋਇਆ, ਉਹਦੀ ਮੈਂ ਦਰਖਾਸਤ ਦਿੱਤੀ ਹੈ।
ਹੂੰ।
ਲੜਕੀ ਦੇ ਕੋਲ ਆ ਇੱਥੋਂ ਸਮਾਨ ਸਾਡੇ ਘਰੋਂ ਇਹਨੇ ਕੋਈ ਮਤਲਬ ਕਿ ਚੀਜ਼ ਨਹੀਂ ਰਹਿਣ ਦਿੱਤੀ ਮੇਰੇ ਘਰ ਦੇ ਵਿੱਚ।
ਇਹ ਜਿੱਦੇ ਰਾਤ ਨੂੰ ਜਾਂਦੀ ਆ ਉਦੇ ਗਾਇਬ ਹੁੰਦਾ?
ਨਹੀਂ ਨਹੀਂ ਸਰ, ਇਹ ਪਹਿਲਾਂ ਦੀ ਗੱਲ ਹੈ, ਇਹ ਪਹਿਲਾਂ ਦੀ ਹੈ, ਜਦੋਂ ਵਿਆਹ ਤੋਂ ਜਦੋਂ ਵਿਆਹ ਕਰਕੇ ਗਈ ਹੈ।
ਜੀ।
ਹਾਂ, ਤੀਸਰੇ ਮਹੀਨੇ 'ਚ।
ਇਹ ਫਿਰ ਉਦੋਂ ਹੀ ਦਰਖਾਸਤ ਦਿੱਤੀ ਆ?
ਹਾਂ, ਮੈਂ ਸਰ ਮੇਰਾ ਮੋਬਾਇਲ ਗਾਇਬ ਹੋਇਆ ਉਦੋਂ ਦੀ।
ਜੀ।
ਆਹ ਲੜਕੀ ਨੂੰ ਮੇਰਾ ਬ੍ਰਦਰ ਪੈਸੇ ਭੇਜਦਾ ਰਿਹਾ ਬਾਹਰੋਂ।
ਹੂੰ।
ਹਾਂਜੀ, ਇਹ ਤੇ ਇਹ ਮ- ਇਹ ਗੱਲ ਤੋਂ ਮੁੱਕਰਦੇ ਆ। ਇਹਦੇ ਉੱਤੇ ਹਰਲੀਨ ਕੌਰ ਦਾ ਨਾਂ, ਇਹਦੇ ਨਾਂ ਤੇ ਮੇਰੇ ਬ੍ਰਦਰ ਨੇ ਪੈਸੇ ਪਾਏ ਆ, ਸਾਰੇ ਵਿਦ ਪ੍ਰੂਫ ਸਾਡੇ ਕੋਲ ਪਏ ਆ।
ਹੂੰ। ਜੀ।
ਹਾਂਜੀ, ਤੇ ਪੈਸੇ ਲਿਖਾ ਕੇ ਵੀ ਮਾਤਾ ਨੇ ਵੀ ਕਹਿੰਦੀ ਵੀ ਅਸੀਂ ਖੋਜੇਵਾਲ ਪਿੰਡ ਦੇ ਵਿੱਚ ਪਾਠੀ ਦੀ ਮਾਂ ਨੂੰ ਕੈਂਸਰ ਆ, ਵੀ ਮੈਂ ਉੱਥੇ ਪੈਸੇ ਦੇਣੇ ਆ, ਤੂੰ ਕੋਈ ਮਦਦ ਕਰ ਜਵਾ, ਮੇਰੇ ਬ੍ਰਦਰ ਨੂੰ ਕਹਿੰਦੀ ਸਾਸੇ ਦੀ।
ਹੂੰ। ਹੂੰ। ਹੂੰ।
ਅਸੀਂ ਇਹ ਚੀਜ਼ ਦੀ ਇਨਕੁਆਰੀ ਕੀਤੀ ਆ ਜੀ ਬਾਈ ਜੀ, ਉਹਦੀ ਜਿਹੜਾ ਪਾਠੀ ਆ ਉਹਦੀ ਮਾਂ ਨੂੰ ਕੈਂਸਰ ਨਹੀਂ ਗੀ ਕੋਈ ਵੀ, ਉਹਦੀ ਵਾਈਫ ਜ਼ਰੂਰ ਢਿੱਲੀ ਰਹਿੰਦੀ ਆ। ਇਹਨੇ ਫਰਾਡ ਕਰਕੇ ਪੈਸੇ ਮੰਗਾਏ ਬਾਹਰੋਂ, ਮਿਲੇ ਨਹੀਂ ਪੈਸੇ ਉਹਨੂੰ।
ਗਲਤ ਗੱਲ ਆ ਇਹ ਇਸ ਤਰੀਕੇ ਦੇ ਨਾਲ ਜਿਹੜਾ ਫਰਾਡ ਕਰਨਾ ਇਹ ਵੀ ਗਲਤ ਆ, ਕਿਉਂਕਿ ਇੱਕ ਮਿਹਨਤ ਦੀ ਕਮਾਈ ਆ, ਠੀਕ ਆ, ਸਹੀ ਤਰੀਕੇ ਨਾਲ ਮੰਗਾਓ, ਬਾਕੀ ਗੱਪ ਮਾਰਨ ਦੀ ਲੋੜ ਨਹੀਂ, ਕਿਉਂਕਿ ਉਹ ਉਹਦੀ ਪਤਨੀ ਆ, ਉਹਦਾ ਹੱਕ ਆ, ਉਹਦਾ ਖਰਚਾ ਮੰਗਾਉਣਾ, ਉਹ ਤੋਂ ਪੈਸੇ ਮੰਗਾਉਣੇ, ਇੱਥੇ ਆਪਦੀ ਜ਼ਿੰਦਗੀ ਬਤੀਤ ਕਰਨੀ ਆ।
ਜੀ ਸਰ, ਹਾਂਜੀ।
ਇਹ ਜਿਹੜਾ ਨਾਰਮਲੀ ਇਹ ਚੀਜ਼ ਹੈਗੀ ਆ, ਪਰ ਇਸ ਤਰੀਕੇ ਨਾਲ ਕਰਨਾ ਉਹ ਗਲਤ ਆ। ਗਿਆਨੀ ਜੀ ਉਰੇ ਆਇਓ ਜੀ, ਆਜੋ।
ਆਜੋ ਆਜੋ, ਕੋਈ ਨਹੀਂ, ਕੋਈ ਪੁੱਛੋ।
ਕੀ ਨਾਮ ਆ ਤੁਹਾਡਾ ਜੀ?
ਸੰਤੋਖ ਸਿੰਘ।
ਜਾਂਦੇ ਰਹੇ ਹੋ ਇਸ ਰੌਲੇ ਦੇ ਵਿੱਚ?
ਨਹੀਂ, ਮੈਂ ਉਹ ਕਪੂਰਥਲੇ ਨਹੀਂ ਗਿਆ।
ਜੀ।
ਅੱਛਾ, ਥਾਣੇ ਜਾਂਦੇ ਰਹੇ ਹਾਂ।
ਜੀ।
ਹਾਂਜੀ।
ਕੀ ਮਸਲਾ ਤੁਹਾਨੂੰ ਕੀ ਲੱਗਿਆ ਵੀ ਇਸ ਪਰਿਵਾਰ ਦੀ ਕੋਈ ਗਲਤੀ ਹੈ?
ਇਹੋ ਜੋ ਜੋ ਇਹਨਾਂ ਕਿਹਾ ਸਾਡੇ ਨੰਬਰਦਾਰ ਸਾਹਿਬ ਹੋਣਾ, ਇਹੋ ਬਿਆਨ ਉੱਥੇ ਹੁੰਦੇ ਰਹੇ ਜੀ।
ਜੀ।
ਹਾਂਜੀ।
ਕਦੇ ਨਹੀਂ ਇਸ ਗੱਲ ਵਾਲੇ ਪਾਸੇ ਆਏ ਵੀ ਜਾਂ ਕਦੇ ਉਸ ਕੱਲੀ ਲੜਕੀ ਨੂੰ ਤੁਸੀਂ ਸਮਝਾਇਆ ਹੋਵੇ ਭਾਈ ਤੇਰਾ ਘਰ ਆ ਵਸਦਾ ਵਸਾਲਾ ਤੂੰ, ਕਦੇ ਨਹੀਂ ਗੱਲ ਹੋਈ?
ਸਮਝਾਉਂਦੇ ਰਹੇ ਜੀ ਸਾਰੇ। ਉਹ ਕਹਿੰਦੇ ਸਾਡੇ ਕੋਲ ਗੁੱਡੀ ਆਈ ਨਹੀਂ, ਇੱਥੇ ਕੁੜੀ ਆਈ ਨਹੀਂ ਜੀ। ਇੱਥੋਂ ਜਾਂਦੀ ਵੇਖੇ ਪੰਚਾਇਤ ਸਾਰੀ ਨੇ।
ਜੀ।
ਹਾਂਜੀ।
ਇਹਨਾਂ ਨੇ ਜਾਂਦੀ ਵੇਖੀ। ਅਸਲ 'ਚ ਸੀਸੀਟੀਵੀ ਦਾ ਜਿਹੜਾ ਹੈਗਾ ਉਸ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਦੀ ਬਚਤ ਆ ਜਿਹੜੀ ਉਹ ਜ਼ਰੂਰ ਹੋਈ ਆ, ਠੀਕ ਆ। ਅੱਛਾ, ਕੀ ਹੁਣ ਜਿਹੜੀ ਤੁਹਾਡੀ ਮੰਗ ਆ ਵੀਰੇ, ਕੀ ਡਿਮਾਂਡ ਆ?
ਹਾਂਜੀ
ਹਾਂਜੀ, ਆ ਜਾਓ ਮਾਤਾ ਜੀ, ਕੋਈ ਨਹੀਂ, ਇੱਥੇ ਆਓ ਜੀ।
ਬਿਆਨ ਦੇਣਾ ਤੂੰ ਨਾਲ ਗਈ ਲੈ ਕੇ ਆਈ।
ਜੀ, ਕੀ ਨਾਮ ਆ ਮਾਤਾ ਜੀ ਤੁਹਾਡਾ?
ਕੈਲਾਸ਼ ਕੌਰ।
ਤੁਸੀਂ ਜਾਂਦੇ ਰਹੇ ਹੋ ਇਸ ਰੌਲੇ 'ਚ?
ਹਾਂਜੀ, ਮੈਂ ਨਾਲ ਜਾਂਦੀ ਰਹੀ।
ਕੀ ਬਿਆਨਬਾਜ਼ੀ ਹੋਈ ਜਾਂ ਕੀ ਇਹਨਾਂ ਦੀ ਗੱਲ ਦੇ ਵਿੱਚੋਂ ਤੁਹਾਨੂੰ ਲੱਗਿਆ ਵੀ ਰੌਲੇ ਦੇ ਵਿੱਚੋਂ ਇਹ ਪਰਿਵਾਰ ਸਹੀ ਆ, ਉਹ ਪਰਿਵਾਰ ਸਹੀ ਆ, ਜਾਂ ਇਹ ਵੀਰ ਜ਼ਿਆਦਾ ਦਖਲਅੰਦਾਜ਼ੀ ਇਹ ਇਹ ਦੋਨਾਂ ਦੋਨਾਂ ਜੀਆਂ 'ਚ ਕਰ, ਜਾਂ ਕੋਈ ਇਹੋ ਜਿਹੀ ਗੱਲ ਲੱਗੀ?
ਨਹੀਂ, ਦਖਲਅੰਦਾਜ਼ੀ ਇਹਨਾਂ ਦੀ ਕੋਈ ਨਹੀਂ ਹੈਗੀ, ਬਿਲਕੁਲ ਕੋਈ ਦਖਲਅੰਦਾਜ਼ੀ ਨਹੀਂ।
ਹੂੰ
ਉਹਦੀ ਮਾਂ ਨੂੰ ਬੜਾ ਸਮਝਾਇਆ, ਕਹਿੰਦੀ ਸੀ ਵੀ ਇਹਨਾਂ ਨੂੰ ਨੂੰਹ ਨਹੀਂ ਰੱਖਣੀ ਆਉਂਦੀ।
ਹੂੰ
ਅਸੀਂ ਕਿਹਾ ਵੀ ਅਸੀਂ ਖੜਨੀ ਚਾਹੁੰਦੇ ਹਾਂ।
ਹੂੰ
ਬੜੀ ਮੁਸ਼ਕਲ ਨਾਲ ਅਸੀਂ ਮਨਾ ਮਨੂ ਕੇ ਲਿਆਏ ਰਾਤ ਦਸ ਵਜੇ।
ਹੂੰ
ਤੇ ਜਿੱਦਣ ਉਹ ਘਰ ਇੱਥੇ ਆਉਂਦੀ, ਆਣ ਕੇ ਉਹਨੇ ਸਭ ਜੋ ਅੰਦਰ ਬੈੱਡ ਬੁੱਡ ਸਭ ਫੋਲਤੇ ਆ।
ਹੂੰ
ਕਿਸੇ ਦੀ ਉਹਨੇ ਲਈ ਨਹੀਂ, ਕਿਸੇ ਨੂੰ ਪੁੱਛਿਆ ਨਹੀਂ, ਕੋਈ ਨਹੀਂ,
ਹੂੰ
ਬਿਨਾਂ ਹੀ ਉਹਨੇ ਸਭ ਕਿਤੇ ਚੀਜ਼ਾਂ ਖਿਲਾਰ ਖਿਲਾਰ ਸੁੱਟਤੀਆਂ ਵਾ। ਤੇ ਪਰ ਉਹ ਉਹਦੀ ਮਾਂ ਦੇ ਬਹੁਤ ਕੰਮ ਖਰਾਬ ਆ, ਮਾਂ ਨਹੀਂ ਸਹੀ ਉਹਦੀ।
ਅਸਲ ਦੇ ਵਿੱਚ ਪੇਕਾ ਪਰਿਵਾਰ ਦੀ ਉਸ ਤਰੀਕੇ ਨਾਲ ਸੰਸਕਾਰ ਨਹੀਂ ਸੀ ਜਾਂ ਸਪੋਰਟ ਨਹੀਂ ਸੀ ਆਪਣੀ ਧੀ ਨੂੰ ਵੀ ਉਹ ਇਸ ਪਰਿਵਾਰ ਨੂੰ ਜਾਂ ਸਮਝ ਸਕਦੀ ਜਾਂ ਇਸ ਪਰਿਵਾਰ ਦੀ ਗੱਲਬਾਤ ਨੂੰ ਰੱਖ ਸਕਦੀ ਜਾਂ ਇਹ ਘਰ ਨੂੰ ਜਿਹੜਾ ਵਸਾ ਸਕਦੀ। ਵੀਰ ਜੀ, ਕੀ ਚਾਹੁੰਦੇ ਹੋ, ਇਨਸਾਫ ਕਿੱਦਾਂ ਦਾ ਚਾਹੁੰਦੇ ਹੋ? ਆਪਣੀ ਜਿਹੜੀ ਅ, ਤੁਹਾਡੇ ਬ੍ਰਦਰ ਦੀ ਵਾਈਫ ਆ ਲੱਭਣਾ ਚਾਹੁੰਦੇ ਹੋ, ਇਹ ਕਹਿਣਾ ਚਾਹੁੰਦੇ ਹੋ ਪੁਲਿਸ ਨੂੰ ਜਾਂ ਲੋਕਾਂ ਨੂੰ ਕੋਈ ਅਪੀਲ ਕਰਨਾ ਚਾਹੁੰਦੇ ਹੋ ਜਾਂ ਉਸ ਆਪਦੇ ਬ੍ਰਦਰ ਦੇ ਸਹੁਰਿਆਂ ਨੂੰ ਕੁਛ ਕਹਿਣਾ ਚਾਹੁੰਦੇ ਹੋ?
ਹਾਂਜੀ। ਮੈਂ ਸਰ ਇਹੀ ਮੈਂ ਮੈਂ ਤਾਂ ਇਨਸਾਫ ਦੀ ਮੰਗ ਕਰਦਾ ਵਾਂ ਵੀ ਮੈਨੂੰ ਇਨਸਾਫ, ਮੇਰੇ ਬ੍ਰਦਰ ਨੂੰ ਤੇ ਮੈਨੂੰ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ
ਇਹ ਲੜਕੀ ਦਾ ਮਤਲਬ ਕਿ ਪੁਲਿਸ ਨੂੰ ਕਾਰਵਾਈ ਕਰਨੀ ਚਾਹੀਦੀ, ਜਿੱਥੇ ਵੀ ਹੈਗੀ ਲੱਭਣਾ ਚਾਹੀਦਾ, ਸਾਨੂੰ ਇਨਸਾਫ ਮਿਲਣਾ ਚਾਹੀਦਾ।
ਹੂੰ ਹੂੰ
ਮੇਰਾ ਘਰ ਜਿਹੜਾ ਇਹਨਾਂ ਨੇ ਬਰਬਾਦ ਕਰਕੇ ਰੱਖ ਦਿੱਤਾ ਇਸ।
ਕਿੰਨੇ ਕੁ ਪੈਸਿਆਂ ਦਾ ਜਿਹੜਾ ਸਮਾਨ ਲੈ ਕੇ ਗਈ ਆ, ਕੋਈ ਹੈ ਅੰਦਾਜ਼ਾ ਉਹਦਾ?
ਹਾਂ, ਸਮਾਨ ਸਰ ਮੇਰਾ, ਮੇਰੇ ਕ- ਪਰਿਵਾਰ ਦੇ ਉੱਤੇ ਮੇਰੇ ਪੰਜ ਲੱਖ ਦੀ ਮੇਰੀ ਲਿਮਟ ਆ।
ਹੂੰ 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 ਹੂੰ
ਜ਼ਮੀਨ ਮੇਰੀ ਬਿਲਕੁਲ ਨਹੀਂ ਹੈਗੀ, ਡਰਾਈਵਰੀ ਕਰਦਾ ਮੈਂ, ਡੈਡੀ ਮੇਰਾ ਡਰਾਈਵਰ ਆ। ਅਸੀਂ ਦੋਵਾਂ ਪਿਓ ਪੁੱਤਾਂ ਨੇ, ਮੈਂ ਆਪਣੇ ਬ੍ਰਦਰ ਨੂੰ ਮਿਹਨਤ ਮਜ਼ਦੂਰੀ ਕਰਕੇ ਬਾਹਰ ਭੇਜਿਆ।
ਹੂੰ
ਪੰਜ ਲੱਖ ਰੁਪਈਆ ਮੇਰੇ ਬ੍ਰਦਰ, ਮੇਰੇ ਜੀਜੇ ਦੇ ਨਾਂ 'ਤੇ ਲਿਮਟ ਆ, ਉਹਦਾ ਮੈਂ ਵਿਆਜ ਤਾਰ ਲਈ।
ਹੂੰ
ਸ਼ਨੀਵਾਰ ਜਿੱਦਣ ਇਹ ਰਾਤ ਨੂੰ ਗਾਇਬ ਹੋਈ, ਮੈਂ ਸ਼ਨੀਵਾਰ ਨੂੰ ਤੀਹ ਹਜ਼ਾਰ ਰੁਪਈਆ ਬੈਂਕ 'ਚੋਂ ਕਢਵਾ ਕੇ ਲਿਆ। ਕੁਛ ਮੇਰੇ ਗਹਿਣੇ ਪਏ ਸੀ, ਉਹਦੇ ਉੱਤੇ ਮੈਂ ਕਿਸੇ ਦੇ ਕੋਲੋਂ ਵਿਆਜੀ ਪੈਸੇ ਲੈ ਕੇ ਸੱਠ ਹਜ਼ਾਰ ਰੁਪਈਆ ਵਿਆਜ, ਸੰਤਾਲੀ ਹਜ਼ਾਰ ਰੁਪਈਆ ਇੱਕ ਉਤਾਰਨਾ ਸੀ, ਸੰਤਾਲੀ ਤਾਰ ਕੇ ਸਰ ਆਏ ਆ ਤੇ ਸੱਠ ਹਜ਼ਾਰ ਰੁਪਈਆ ਸਾਨੂੰ ਲਿਮਟ ਜਿਹੜੀ ਖਰਾਬ ਹੋ ਗਈ ਆ ਇਹਨਾਂ ਦੇ ਵਿਆਹ ਦੇ ਵ- ਵਜ੍ਹਾ ਦੇ ਨਾਲ।
ਹੂੰ ਹੂੰ ਹੂੰ
ਸਾਡਾ ਲੱਖਾਂ ਹੀ ਰੁਪਈਆ ਇਹਨੇ ਵਿਆਹ 'ਤੇ ਲਵਾਤਾ। ਉਸ ਤੋਂ ਬਾਅਦ ਨਾ ਇੱਜ਼ਤ ਰਹੀ ਤੇ ਨਾ ਬੱਚਾ ਰਿਹਾ ਤੇ ਨਾ ਸਾਡਾ ਗਹਿਣਾ ਤੇ ਨਾ ਘਰ ਬਰਬਾਦ ਕਰਤਾ ਜਿਹਨਾਂ ਨੇ।
ਕੋਸ਼ਿਸ਼ ਕਰਾਂਗੇ ਦੂਜੇ ਪਰਿਵਾਰ ਦਾ ਪੱਖ ਆ ਜਿਹੜਾ ਲੜਕੀ ਦਾ ਹੈਗਾ, ਉਸ ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਾਂਗੇ। ਜਿਹੜਾ ਇਹ ਪਹਿਲਾ ਪੱਖ ਸੀਗਾ ਆਪਾਂ ਨੰਗਲੀ ਕਲਾਂ ਦੇ ਵਿੱਚ ਸ਼੍ਰੀ ਅੰਮ੍ਰਿਤਸਰ ਜ਼ਿਲ੍ਹੇ ਦਾ ਜਿਹੜਾ ਇਹ ਮੁੱਦਾ ਸੀਗਾ, ਜਿਹੜਾ ਉਹ ਵੀਰ ਆ ਜਿਹਦੇ ਨਾਲ ਲੜਕੀ ਦੀ ਮੈਰਿਜ ਹੋਈ ਸੀ, ਉਹ ਪੁਰਤਗਾਲ ਆ ਪਿਛਲੇ ਸਮੇਂ ਤੋਂ, ਤੇ ਇਸ ਘਰ ਦੇ ਵਿੱਚੋਂ ਇਹ ਜਿਹੜੀ ਨੂੰਹ ਸੀ ਇਸ ਮਾਤਾ ਦੀ, ਉਹਨੂੰ ਗਾਇਬ ਹੋਈ ਨੂੰ ਪੰਜ ਮਹੀਨੇ ਹੋ ਗਏ। ਉਹ ਇਕੱਲੀ ਨਹੀਂ ਹੋਈ, ਉਹਦੇ ਨਾਲ ਉਹਦੀ ਛੋਟੀ ਜੀ ਲੜਕੀ ਵੀ ਆ, ਉਹ ਵੀ ਗਾਇਬ ਆ। ਪਤਾ ਲੱਗੇ ਉਹ ਹੈ ਕਿੱਥੇ, ਕਿੱਥੇ ਨਹੀਂ ਆ। ਪਰ ਇੱਕ ਪੱਖ ਆ ਜਿਹੜਾ ਉਹ ਤੁਹਾਡੇ ਸਾਹਮਣੇ ਲਿਆਂਦਾ, ਦੂਸਰਾ ਪੱਖ ਆਪਾਂ ਉਸ ਪਰਿਵਾਰ ਦੇ ਨਾਲ ਰਾਬਤਾ ਕਾਇਮ ਕਰਾਂਗੇ ਕਿ ਉਹ ਪਰਿਵਾਰ ਦਾ ਕੀ ਕਹਿਣਾ, ਜਾਂ ਜਿਹੜੇ ਬਲੇਮ ਇਹਨਾਂ ਨੇ ਲਾਏ ਜਾਂ ਜਿਹੜੀਆਂ ਗੱਲਾਂ ਇਹਨਾਂ ਨੇ ਕੀਤੀਆਂ, ਉਹਦੇ ਵਿੱਚ ਕਿੰਨੀ ਕੁ ਸੱਚਾਈ ਆ। ਜੁੜੇ ਰਹੋ Malukatv ਨਾਲ। ਧੰਨਵਾਦ ਜੀ।